ਦੋਸਤੋ, ਅੱਜ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਸਾਡੇ ਨਾਲ ਜਿਹੜੀ ਸ਼ਖਸੀਅਤ ਜੁੜੀ ਅੱਜ, ਇਹ ਵਾਤਾਵਰਨ ਪ੍ਰੇਮੀ ਆ, ਰੁੱਖਾਂ ਦੀ ਪ੍ਰੇਮੀ ਆ ਅਤੇ ਜਾਨਵਰਾਂ ਦੀ ਪ੍ਰੇਮੀ। ਇਹਨਾਂ ਤੋਂ ਅੱਜ ਇਸ ਪਾਸੇ ਪੁੱਛਾਂਗੇ ਕਿ ਇਸ ਪਾਸੇ ਇਹਨਾਂ ਦਾ ਕਿੱਦਾਂ ਆਉਣ ਹੋਇਆ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡਾ ਜਿਹੜਾ ਵਾਤਾਵਰਨ ਬਹੁਤ ਗੰਧਲਾ ਹੋ ਚੁੱਕਿਆ ਅਤੇ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਬਠਿੰਡੇ। ਇਹਨਾਂ ਦਾ ਨਾਮ ਹੈ ਜੀ ਨਰਿੰਦਰ ਸਿੰਘ ਸਿੱਧੂ ਉਰਫ ਗਾਂਧੀ ਸਿੱਧੂ। ਨਰਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੀ ਟੀਮ ਨੂੰ।
ਅਤੇ ਤੁਸੀਂ ਇਹ ਦੱਸੋ ਜੀ, ਤੁਹਾਡਾ ਇਸ ਪਾਸੇ ਕਿਵੇਂ ਆਉਣਾ ਹੋਇਆ?
ਆਉਣਾ ਤਾਂ ਦੇਖੋ ਵੀਰ ਜੀ, ਗੱਲ ਇਹ ਹੈ ਵੀ ਆਪਣਾ ਕਲਚਰ ਹੀ ਇਹੋ ਜਿਹਾ ਪੰਜਾਬੀਆਂ ਦਾ, ਹੈ ਨਾ।
ਜੀ ਜੀ
ਜਿਵੇਂ ਮੇਰੇ ਦਾਦਾ ਜੀ ਨੂੰ ਬਹੁਤ ਸ਼ੌਂਕ ਸੀਗਾ ਦਰੱਖਤਾਂ ਦਾ, ਜਾਨਵਰਾਂ ਦਾ, ਬੱਚਿਆਂ ਨਾਲ ਪਿਆਰ ਕਰਨਾ, ਹੋਰ ਉਸੇ ਤਰ੍ਹਾਂ ਹੀ ਮੇਰਾ ਸ਼ੌਂਕ ਹੈ।
ਜੀ ਠੀਕ ਜੀ।
ਅਤੇ ਮੈਨੂੰ ਵੀ ਸ਼ੁਰੂ ਤੋਂ ਛੋਟੇ ਹੁੰਦੇ ਤੋਂ ਹੀ ਸ਼ੌਂਕ ਹੈ। ਮੇਰੇ ਦਾਦਾ ਜੀ ਨੇ ਸ਼ੌਂਕ ਪਾਤਾ ਸੀਗਾ ਜਾਨਵਰਾਂ ਦਾ ਵੀ, ਦਰੱਖਤਾਂ ਦਾ ਵੀ, ਉਸ ਤਰ੍ਹਾਂ ਮੈਨੂੰ ਸ਼ੌਂਕ ਪੈ ਗਿਆ।
ਹੂੰ ਜੀ।
ਅਤੇ ਵੀ ਦਰੱਖਤਾਂ ਵੱਲ ਵੀ ਬਹੁਤ ਧਿਆਨ ਦੇਈਦਾ ਹੈਗਾ, ਬੱਚਿਆਂ ਨੂੰ ਵੀ ਬਹੁਤ ਪਿਆਰ ਕਰੀਦਾ, ਜਾਨਵਰਾਂ ਨੂੰ ਵੀ ਬਹੁਤ ਪਿਆਰ ਕਰੀਦਾ।
ਹੂੰ
ਇਕੱਤੀ ਦਸੰਬਰ ਉੱਨੀ ਸੌ ਚੁਰਾਸੀ ਨੂੰ ਅਸੀਂ ਆਪਣੇ ਪਿੰਡੋਂ ਇੱਥੇ ਬਠਿੰਡੇ ਆ ਗਏ ਸੀ। ਮੇਰਾ ਪਿੰਡ ਹੈਗਾ ਜੀ ਦੌਲਤਪੁਰਾ, ਭੁੱਚੋ ਤੋਂ ਅੱਗੇ, ਬਾਲਿਆਂ ਵਾਲੀ ਤੋਂ ਪਿੱਛੇ ਰਹਿ ਜਾਂਦਾ ਇੱਕ ਕਿਲੋਮੀਟਰ, ਗੋਸਲ ਪਿੰਡ ਵੀ ਕਹਿ ਦਿੰਦੇ ਆ।
ਅੱਛਾ ਜੀ। ਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ।
ਉਹ ਮੇਰੇ ਡੈਡੀ ਪੰਜਾਬ ਪੁਲਿਸ 'ਚ ਹੋਣ ਕਰਕੇ ਡੈਡੀ ਅਸੀਂ ਇੱਥੇ ਬਠਿੰਡੇ ਆ ਗਏ।
ਜੀ।
ਬਠਿੰਡੇ ਆਉਣ ਕਰਕੇ ਮੈਂ ਥੋੜ੍ਹਾ ਜਿਹਾ ਇੱਥੇ ਜੀਅ ਨਹੀਂ ਸੀ ਲਾਉਂਦਾ।
ਜੀ।
ਅਤੇ ਸਾਡਾ ਜਿੱਥੇ ਮਕਾਨ ਕੋਠੀ ਬਣੀ ਵੀ ਆ ਹੁਣ, ਉਦੋਂ ਦੋ ਮਕਾਨ ਦੋ ਕਮਰੇ ਹੁੰਦੇ ਸੀ ਸਾਡੇ ਪਿੱਛੇ, ਬਾਕੀ ਜਗ੍ਹਾ ਖੁੱਲ੍ਹੀ ਹੈ, ਚਾਰ ਸੌ ਗਜ ਜਗ੍ਹਾ।
ਜੀ। ਹਾਂਜੀ।
ਮੇਰੇ ਦਾਦਾ ਜੀ ਨੇ ਉੱਥੇ ਮੈਨੂੰ ਫਲਾਂ ਦੇ ਬੂਟੇ ਲਾ ਕੇ ਦੇ ਦਿੱਤੇ।
ਅੱਛਾ ਜੀ।
ਉਹ ਫਲਾਂ ਵਾਲੇ ਬੂਟੇ ਦਾਦਾ ਜੀ ਕਹਿੰਦੇ ਵੀ ਤੂੰ ਪਾਲਣੇ ਆ ਰੋਜ਼, ਇਹਨਾਂ ਨੂੰ ਪਾਣੀ ਪਾਉਣਾ ਹੈ, ਇਹਨਾਂ ਦੀ ਦੇਖਭਾਲ ਕਰਨੀ ਹੈ।
ਜੀ।
ਇੱਕ ਮੈਨੂੰ ਉਹਨਾਂ ਨੇ ਡੌਗੀ ਲੈ ਕੇ ਦੇਤਾ, ਕੁੱਤਾ ਲੈ ਕੇ ਦੇਤਾ, ਆਪਣੇ ਚਿੱਟੇ ਨਹੀਂ ਹੁੰਦੇ ਗੱਦੀ, ਪਪੇਰੀਅਨ ਡੌਗ, ਉਹ ਲੈ ਕੇ ਦੇਤਾ ਮੈਨੂੰ ਉਹਨਾਂ ਨੇ।
ਹੂੰ ਹਾਂ, ਪਵੇਰੀਅਨ। ਹੂੰ ਅੱਛਾ ਜੀ।
ਵੀ ਪੰਜ ਚਾਰ ਕਬੂਤਰ ਲੈ ਕੇ ਦੇਤੇ, ਇੱਥੇ ਰੱਖਤੇ, ਕਿਉਂਕਿ ਉਹ ਬੱਚਾ ਸੀਗਾ ਉਦੋਂ, ਮੈਂ ਚਾਰ ਪੰਜ ਸਾਲ ਦਾ ਸੀਗਾ।
ਹੂੰ ਜੀ ਜੀ।
ਅਤੇ ਉਸ ਤਰ੍ਹਾਂ ਉਹਨਾਂ ਨੂੰ ਮੇਰਾ ਜੀਅ ਲੱਗਣ ਲੱਗ ਗਿਆ ਇੱਥੇ ਜੀ ਬਠਿੰਡੇ ਸ਼ਹਿਰ ਦੇ ਵਿੱਚ। ਅਤੇ ਉਹ ਜਿਹੜੇ ਬੂਟੇ ਲਾਏ ਹੋਏ ਸੀ, ਜਾਨਵਰ ਸੀ, ਉਹਨਾਂ ਨਾਲ ਵੀ ਮੇਰਾ ਪਿਆਰ ਪੈਂਦਾ ਗਿਆ ਹੌਲੀ ਹੌਲੀ।
ਹੂੰ ਪਿਆਰ
ਇਸ ਤਰ੍ਹਾਂ ਮੇਰਾ ਪਿਆਰ ਪੈਂਦਾ ਪੈਂਦਾ ਪੈਂਦਾ, ਸਾਹਮਣੇ ਵੀ ਸਾਡੀ ਮੇਰੇ ਚਾਚਾ ਜੀ ਦੀ ਜਗ੍ਹਾ ਸੀਗੀ, ਉੱਥੇ ਵੀ ਮੈਂ ਦਰੱਖਤ ਵਗੈਰਾ ਲਾਉਣ ਲੱਗ ਗਿਆ।
ਜੀ।
ਉੱਥੇ ਬਸ ਐਂ ਕਰਦੇ ਕਰਦੇ ਪਿੰਡ ਜਾਣਾ ਜੀ, ਪਿੰਡ ਜਾ ਕੇ ਵੀ ਉੱਥੇ ਮੈਂ ਮੋਟਰ 'ਤੇ ਆਪਦੀ 'ਤੇ ਦਰੱਖਤ ਵਗੈਰਾ ਲਾਉਣੇ, ਫਲਾਂ ਵਾਲੇ ਬੂਟੇ ਲਾਉਣੇ, ਕੋਈ ਛਾਂ ਵਾਲੇ ਲਾਉਣੇ, ਪਿੰਡ 'ਚ ਕਿਤੇ ਵੀ ਆਉਂਦੇ ਜਾਂਦੇ।
ਜੀ।
ਅਤੇ ਇਸ ਤਰ੍ਹਾਂ ਬਸ ਪਿਆਰ ਵੱਧਦਾ ਗਿਆ ਜੀ ਇਹਨਾਂ ਬੰਨੀ ਮੇਰਾ ਜਾਂ ਆਪਣਾ।
ਜੀ ਜੀ। ਅਤੇ ਤੁਹਾਡੇ ਦਿਲ 'ਚ ਕਿਵੇਂ ਆਇਆ ਵੀ ਯਾਰ ਇਹ ਪਿਆਰ ਨੂੰ ਆਪਾਂ ਬਠਿੰਡੇ ਨਾਲ ਵੰਡੀਏ, ਅਤੇ ਕਿਵੇਂ ਕਿਵੇਂ ਹੁਣ ਤੁਸੀਂ ਲੋਕਾਂ 'ਚ ਜਾਂਦੇ ਆ ਜਾਂ ਕਿੱਦਾਂ ਕਿੱਦਾਂ ਦੀ ਸੇਵਾ ਤੁਸੀਂ ਕਰਦੇ ਹੋ, ਇਹਦੇ ਬਾਰੇ ਦੱਸੋ।
ਮੈਂ ਜਿਵੇਂ ਜੀ ਦੇਖੋ, ਮੇਰੇ ਬ੍ਰਦਰ ਇਨ ਲਾ ਪਟਿਆਲੇ ਹੈ ਤੇ ਮੇਰੇ ਸਿਸਟਰ ਹੈਗਾ ਲੁਧਿਆਣੇ।
ਜੀ ਜੀ। ਜੀ।
ਪਟਿਆਲੇ ਵੀ ਬਹੁਤ ਜ਼ਿਆਦਾ ਦਰਖਤ ਹੈ।
ਜੀ।
ਠੀਕ ਹੈ ਜੀ, ਤੇ ਲੁਧਿਆਣੇ ਵੀ ਆਪਣੇ ਬਹੁਤ ਜ਼ਿਆਦਾ ਦਰਖਤ ਹੈ। ਜਦੋਂ ਮੈਂ ਉੱਥੇ ਜਾਂਦਾ ਸੀ ਨਾ, ਮੇਰੇ ਦਿਲ 'ਚ ਬੜੀ ਇੱਛਾ ਹੁੰਦੀ ਸੀ ਯਾਰ ਸਾਡੇ ਬਠਿੰਡੇ 'ਚ ਵੀ ਐਂ ਦਰਖਤ ਹੋਣੇ ਚਾਹੀਦੇ ਆ।
ਜੀ ਜੀ।
ਚਲੋ ਅਸੀਂ ਹੌਲੀ ਹੌਲੀ ਮੈਂ ਸੋਚਦਾ ਸੋਚਦਾ ਕੋਈ ਵੀ ਬਣ ਨਹੀਂ ਸੀ ਰਿਹਾ, ਹੌਲੀ ਹੌਲੀ ਬਣਦਾ ਬਣਦਾ ਕੋਈ ਯਾਰ ਦੋਸਤ ਦਰਖਤ ਲਾਉਣ ਲੱਗ ਗਏ, ਉਹਨਾਂ ਦੇ ਨਾਲ ਮੈਂ ਵੀ ਅਟੈਚ ਹੋ ਗਿਆ। ਅਟੈਚ ਹੁੰਦਾ ਹੁੰਦਾ ਵੀ ਇੰਨਾ ਅਟੈਚ ਹੋ ਗਿਆ ਮੈਂ ਮੈਂ ਜਿੰਨੇ ਵੀ ਏ ਟੂ ਜ਼ੈਡ ਸੰਦ ਆ ਸਾਰੇ, ਕਹੀ, ਕਸੀਆ, ਸੱਬਲ ਵਗੈਰਾ, ਕੋਈ ਬੂਟੇ ਲਾਉਣ ਵਾਲੇ, ਕੋਈ ਕੱਟਣ ਵਾਲੇ, ਸਾਰੇ ਸੰਦ ਮੈਂ ਆਪਣੇ ਆਪ ਦੇ ਬਣਾ ਲਏ ਉਹ ਬਸ ਹੁਣ ਜਿਵੇਂ ਇੱਕ ਤਰ੍ਹਾਂ ਦੀ ਰੂਟੀਨ ਹੀ ਮੇਰੀ ਬਣ ਗਈ ਜੀ।
ਜੀ।
ਮੈਂ ਸਵੇਰੇ ਚਾਰ ਵਜੇ ਉੱਠ ਖੜ੍ਹਨਾ ਜੋ ਮੇਰੇ ਜਾਨਵਰ ਰੱਖੇ ਵੇ ਮੇਰੇ ਬੱਚੇ ਆ, ਉਹ ਉਹ ਆਦੇ ਬੱਚਿਆਂ ਨੂੰ ਮੈਂ ਘੁਮਾ ਕੇ ਉਹਨਾਂ ਨੂੰ ਅੰਦਰ ਕਰਕੇ ਉਸ ਤੋਂ ਬਾਅਦ ਪੰਜ ਵਜੇ ਮੈਂ ਆਦਾ ਚਾਹ ਪਾਣੀ ਪੀ ਕੇ ਸਾਢੇ ਪੰਜ ਵਜੇ ਸਹੀ ਮੈਂ ਸੜਕਾਂ 'ਤੇ ਜੀ ਆਪਣੇ ਆ ਜਾਣਾ, ਬਠਿੰਡੇ ਦੀਆਂ ਸੜਕਾਂ 'ਤੇ।
ਜੀ। ਜੀ ਜੀ।
ਫਿਰ ਜਿੱਥੇ ਵੀ ਕਿਤੇ ਕੋਈ ਬੂਟੇ ਲਾਉਣ ਵਾਲੇ ਉੱਥੇ ਬੂਟਾ ਲਾਈਦਾ ਜੀ।
ਜੀ।
ਅਤੇ ਜਿੱਥੇ ਕੋਈ ਟਰੀ ਗਾਰਡ ਲੱਗੇ ਹੋਏ, ਟਰੀ ਗਾਰਡਾਂ ਦੇ ਵਿੱਚ ਬੂਟੇ ਵਗੈਰਾ ਲੱਗੇ ਹੋਏ ਆ, ਉਹਨਾਂ ਨੂੰ ਕੋਈ ਟੇਢਾ ਹੋਇਆ ਹੋਇਆ ਟਰੀ ਗਾਰਡ ਉਹਨੂੰ ਸਿੱਧਾ ਕਰੀਦਾ, ਕੋਈ ਬੂਟਾ ਵਿੱਚੋਂ ਟੇਢਾ ਹੋਇਆ ਹੋਇਆ ਬੂਟੇ ਨੂੰ ਸਿੱਧਾ ਕਰੀਦਾ। ਜੇ ਕਿਸੇ ਬੂਟੇ ਦੀ ਕਟਿੰਗ ਕਰਨ ਵਾਲੀ ਉਹਦੀ ਕਟਿੰਗ ਕਰਦੇ ਆ ਜੀ।
ਜੀ ਜੀ।
ਅਤੇ ਬਾਅਦ 'ਚ ਜਿਵੇਂ ਕੋਈ ਪਾਰਕ ਵਗੈਰਾ ਹੈਗਾ, ਜਿਵੇਂ ਪਾਰਕਾਂ 'ਚ ਕੋਈ ਦਰਖਤ ਥੱਲੇ ਹੋ ਜਾਂਦੇ ਆ, ਜਿਵੇਂ ਕੋਈ ਸੈਰ ਵਗੈਰਾ ਕਰਦੇ ਆ, ਉਹਨਾਂ ਨੂੰ ਸੈਰ ਕਰਨ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਆ, ਉਹਨਾਂ ਦਰਖਤਾਂ ਦੀ ਅਸੀਂ ਕਟਿੰਗ ਕਰਦੇ ਆ।
ਜੀ ਜੀ।
ਪਾਰਕ ਦੇ ਵਿੱਚ ਜਿੱਥੇ ਕਿਤੇ ਕੋਈ ਬੂਟੇ ਲਾਉਣ ਵਾਲੇ ਜੀ, ਬੂਟੇ ਲਾਉਣ ਵਾਲੇ ਲਾਈਦੇ ਆ।
ਜੀ।
ਅੱਛਾ, ਜਦੋਂ ਮੈਂ ਬਾਹਰ ਆਉਣਾ ਗਾ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਸਾਡੇ ਬਠਿੰਡੇ ਦੇ ਵਾਸੀਆਂ ਨੂੰ ਸਾਰਿਆਂ ਨੂੰ, ਵੀ ਇਹ ਮੁੰਡਾ ਗਾਂਧੀ ਸਿੱਧੂ ਹੈ, ਇਹ ਦਰਖਤਾਂ ਦੀ ਬਹੁਤ ਜ਼ਿਆਦਾ ਸੇਵਾ ਕਰਦਾ।
ਜੀ ਜੀ।
ਉਹ ਜਦੋਂ ਮੇਰੀ ਜੀਪ ਨੂੰ, ਮੇਰੇ ਪਿੱਕੇ ਨੂੰ ਖੜੇ ਨੂੰ ਦੇਖਦੇ ਆ, ਉਹ ਐਟੋਮੈਟਿਕ ਮੈਨੂੰ ਆ ਕੇ ਕਹਿ ਦਿੰਦੇ ਆ ਵੀ ਗਾਂਧੀ ਅਸੀਂ ਵੀ ਤੇਰੇ ਨਾਲ ਸੇਵਾ ਕਰਾਉਣੀ ਹੈ।
ਜੀ ਜੀ।
ਮੈਨੂੰ ਲੱਗਦਾ ਵੀ ਮੈਂ ਪਾਰਕ 'ਤੇ ਜਦੋਂ ਜਾਂਦਾ ਜਾਂ ਕਿਤੇ ਸੜਕ 'ਤੇ ਜਾਂਦਾ ਵੀ ਦਸ ਪੰਦਰਾਂ ਜਾਣੇ ਤਾਂ ਮਾਮੂਲੀ ਗੱਲ ਹੀ ਹੈ, ਮੇਰੇ ਨਾਲ ਇਕੱਠੇ ਹੋ ਜਾਂਦੇ ਆ ਜੀ।
ਜੀ।
ਅਸੀਂ ਫਿਰ ਰਲ ਮਿਲ ਕੇ ਸਾਰੇ ਜਾਣੇ ਬੂਟੇ ਲਾਉਣੇ ਆ।
ਜੀ ਜੀ ਜੀ।
ਇਸ ਤਰ੍ਹਾਂ ਹੀ ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ ਇਹਨਾਂ ਦਾ, ਤੇ ਮੇਰੀ ਜਿੰਦ ਜਾਨ ਹੈ ਜੀ, ਜਿੰਨਾ ਚਿਰ ਮੇਰੇ ਸਾਹ ਚੱਲਦੇ ਆ ਨਾ ਤਾਂ ਜੀ ਮੈਂ ਜਾਨਵਰਾਂ ਦਾ ਖਹਿੜਾ ਛੱਡ ਸਕਦਾ ਤੇ ਨਾ ਹੀ ਮੈਂ ਰੁੱਖਾਂ ਦਾ ਖਹਿੜਾ ਛੱਡ ਸਕਦਾ, ਤੇ ਬੱਚਿਆਂ ਨੂੰ ਵੀ ਬਹੁਤ ਪਿਆਰ ਕਰਦਾ ਵੀ ਬੱਚਿਆਂ ਨਾਲ ਵੀ ਮੈਂ ਅਟੈਚਮੈਂਟ ਬਹੁਤ ਆ ਬੱਚਿਆਂ ਨਾਲ।
ਜੀ, ਜੀ, ਜੀ ਜੀ ਜੀ।
ਹਾਂਜੀ।
ਦੋਸਤੋ, ਪਿਛਲੇ ਦਿਨ ਹੀ ਨਾ ਜਾਣੀ ਮੈਂ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਇਹਨਾਂ ਨੇ ਸੌ ਫੁੱਟੀ 'ਤੇ ਨਾ ਬਹੁਤ ਦਰਖਤ ਵਧੇ ਹੋਏ ਸੀ ਆਸੇ ਪਾਸੇ ਨੂੰ, ਜੇ ਉੱਥੋਂ ਗੱਡੀਆਂ ਜਾਂਦੇ ਜਾਂ ਕੋਈ ਸਕੂਟਰ ਮੋਟਰਸਾਈਕਲ 'ਤੇ ਜਾਂਦਾ, ਕਿਉਂਕਿ ਇਹ ਹੁਣ ਰੇਨੀ ਮੌਸਮ ਕਰਕੇ ਨਾ ਦਰਖਤਾਂ 'ਤੇ ਬਹਾਰ ਆਈ ਹੋਈ ਆ ਅਤੇ ਉਹ ਸਾਰੇ ਫੈਲਰ ਚੁੱਕੇ ਨੇ ਅਤੇ ਉਹ ਉੱਥੇ ਕੱਟਣ ਲੱਗ ਗਏ। ਅਤੇ ਉਹ ਮੈਂ ਵੀਡੀਓ ਦੇਖੀ। ਫਿਰ ਇਹ ਮਾਲ ਰੋਡ ਆ ਸਾਡੇ ਬਠਿੰਡੇ, ਉਹਦੇ 'ਤੇ ਇੱਕ ਹੋਰ ਕਈ ਰੋਡ, ਅਜੀਤ ਰੋਡ 'ਤੇ ਇੱਕ ਕਿੱਕਰ ਥੱਲੇ ਝੁਕੀ ਹੋਈ ਸੀ, ਉਹ ਜਦੋਂ ਉੱਥੋਂ ਗੱਡੀਆਂ ਲੰਘਦੀਆਂ ਸੀ ਜਾਂ ਲੋਕ ਲੰਘਦੇ ਸੀ ਉਹ ਸਿਰ 'ਚ ਵੱਜਦੇ ਸੀ। ਦਾਦੀ ਪੋਤੀ ਪਾਰਕ ਨੂੰ ਜਦੋਂ ਜਾਂਦੇ ਹਾਂ ਉਸ ਰੋਡ 'ਤੇ ਇਹਨਾਂ ਨੇ ਉਹ ਕੱਟਦੇ ਦੇਖੇ। ਫਿਰ ਮੇਰੇ ਮਨ 'ਚ ਆਇਆ ਵੀ ਯਾਰ ਕਿਉਂ ਨਾ ਆਪਣੇ ਪਲੇਟਫਾਰਮ 'ਤੇ ਲੈ ਕੇ ਤੁਹਾਡੇ ਨਾਲ ਇਹਨਾਂ ਨੂੰ ਮਿਲਾਇਆ ਜਾਏ। ਹੁਣ ਸਰ ਹੋਰ ਕੀ ਕੁਛ ਤੁਸੀਂ ਸੋਚ ਰਹੇ ਆ ਅੱਗੇ ਤੋਂ, ਜਿਵੇਂ ਤੁਸੀਂ ਪੇੜ ਵਗੈਰਾ ਵੀ ਦਰਖਤ ਤੁਸੀਂ ਲਾਉਣੇ ਆ ਅਤੇ ਕਿਸ ਤਰ੍ਹਾਂ ਦਾ ਚਾਹੁੰਦੇ ਵੀ ਆਹ ਆਹ ਕੁਛ ਮੈਂ ਅੱਗੇ 'ਚ ਕਰਨਾ?
ਦੇਖੋ ਜੀ, ਮੈਂ ਤਾਂ ਇਹ ਚਾਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬਠਿੰਡਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਜਦੋਂ ਮਈ ਜੂਨ ਦਾ ਮਹੀਨਾ ਹੁੰਦਾ ਨਾ, ਜਦੋਂ ਤੁਸੀਂ ਸੈਰ ਕਰਨ ਜਾਂਦੇ ਹੋ, ਦੋ ਤਿੰਨ ਲੀਟਰ ਵਾਲੀ ਪਾਣੀ ਵਾਲੀ ਬੋਤਲ ਜ਼ਰੂਰ ਲੈ ਕੇ ਜਾਓ ਨਾਲ, ਠੀਕ ਆ ਨਾ।
ਹੂੰ। ਜੀ। ਜੀ ਜੀ।
ਉਹਨੂੰ ਤੁਸੀਂ ਬੂਟਾ ਦੇਖਣਾ ਵੀ ਕਿਹੜਾ ਬੂਟਾ ਪਾਣੀ ਭਾਲਦਾ, ਉਹਦੇ 'ਚ ਥੋੜ੍ਹਾ ਥੋੜ੍ਹਾ ਕਰਕੇ ਦੋ ਬੂਟਿਆਂ 'ਚ ਪਾਣੀ ਪਾ ਦਿਓ। ਇਸ ਤਰ੍ਹਾਂ ਆਪਣੇ ਬੂਟੇ ਸਾਰੇ ਕਾਮਯਾਬ ਹੋਣਗੇ, ਜਿੰਨੇ ਵੀ ਲੋਕ ਸੈਰ ਕਰਨ ਜਾਂਦੇ ਸਾਡੇ ਬਠਿੰਡਾ ਵਾਸੀ ਦੇ, ਇਸ ਤਰ੍ਹਾਂ ਬੂਟੇ ਉਹ ਕਾਮਯਾਬ ਹੋ ਜਾਣਗੇ।
ਠੀਕ ਹੈ, ਠੀਕ ਕੰਮ। ਜੀ ਜੀ। ਹੂੰ ਜੀ। ਹੂੰ।
ਦੂਸਰਾ ਮੇਰਾ ਇਹ ਮਕਸਦ ਹੈ ਵੀ ਪਿੰਡਾਂ ਦੇ ਵਿੱਚ, ਜਿਵੇਂ ਮੈਂ ਹੁਣ ਕੱਲ੍ਹ ਭਾਈ ਜਿਉਣ ਸਿੰਘ ਵਾਲੇ ਗਿਆ ਜੀ, ਉੱਥੇ ਜਾ ਕੇ ਮੈਂ ਪਿੰਡ ਦੇ ਲੋਕਾਂ ਨੂੰ ਮਿਲਿਆ।
ਜੀ।
ਮੈਂ ਕਿਹਾ ਵੀ ਤੁਹਾਡੇ ਪਿੰਡ 'ਚ ਬੂਟੇ ਲਾਉਣ ਵਾਲੇ ਆ ਹੋਰ? ਉਹ ਕਹਿੰਦੇ ਹਾਂਜੀ। ਮੈਂ ਉਹਨਾਂ ਨੂੰ ਕਿਹਾ ਵੀ ਬੂਟੇ ਮੈਂ ਲੈ ਕੇ ਆਊਂਗਾ, ਤੁਸੀਂ ਸਿਰਫ ਮੇਰਾ ਸਾਥ ਦੇਣਾ, ਮੈਂ ਤੁਹਾਡੇ ਨਾਲ ਬੂਟੇ ਲਵਾਉਂਗਾ, ਲੈ ਕੇ ਵੀ ਮੈਂ ਖੁਦ ਆਊਂਗਾ ਬੂਟੇ।
ਹੂੰ। ਜੀ। ਜੀ।
ਉਹ ਕਹਿੰਦੇ ਜੀ ਵੀ ਸਾਡੀ ਤਾਂ ਬਹੁਤ ਵੀ ਚੰਗੀ ਗੱਲ ਹੈ, ਜੇ ਤੁਸੀਂ ਆਓਗੇ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ, ਵੀ ਜੇ ਤੁਸੀਂ ਅੱਗੇ ਲੱਗੋਗੇ ਤਾਂ ਸਾਨੂੰ ਸਹਾਰਾ ਮਿਲੂਗਾ। ਇਸ ਤਰ੍ਹਾਂ ਸ਼ਾਇਦ ਕੱਲ੍ਹ ਨੂੰ ਸੰਡੇ ਹੈ, ਸੰਡੇ ਨੂੰ ਮੈਂ ਕੱਲ੍ਹ ਨੂੰ ਉਹਨਾਂ ਕੋਲ ਜਾ ਰਿਹਾ ਜੀ, ਉੱਥੇ ਬੂਟੇ ਲਾਉਣ ਦੇ ਲਈ ਜਾਣਾ ਗਾ।
ਬਿਲਕੁਲ। ਹਾਂਜੀ। ਜੀ ਜੀ।
ਹੋਰ ਵੀ ਆਪਣੇ ਸ਼ਹਿਰ ਦੇ ਵਿੱਚੋਂ ਮੈਨੂੰ ਬਹੁਤ ਤਰ੍ਹਾਂ ਆਪਣੇ ਹਰ ਤਰ੍ਹਾਂ ਹਰ ਮੁਹੱਲੇ 'ਚੋਂ ਫੋਨ ਆਉਂਦੇ ਜੀ ਵੀ ਸਾਡੇ ਜੀ ਇੱਥੇ ਬੂਟੇ ਲਾਉਣੇ ਆ, ਤੁਸੀਂ ਆ ਜਾਓ ਜੀ, ਸਾਡੇ ਕੋਈ ਬੂਟੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ, ਦਰਖਤ ਦੀ ਕਟਿੰਗ ਕਰਨ ਵਾਲੀ ਹੈ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਹੂੰ।
ਪਿੱਛੇ ਤੁਸੀਂ ਦੇਖਿਆ ਹੋਊਗਾ ਇੱਕ ਰਜਿੰਦਰਾ ਕਾਲਜ ਦੇ ਕੋਲ ਕੀਕਰ ਥੱਲੇ ਲੌਂਕੀ ਪਈ ਸੀ ਬਿਲਕੁਲ, ਉੱਥੇ ਜੋ ਵੀ ਬੱਚੇ ਆਉਂਦੇ ਸੀਗੇ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ। ਜਿਹੜੇ ਸਵੇਰੇ ਸੈਰ ਕਰਨ ਆਉਂਦੇ ਸੀਗੇ, ਸਾਡੀਆਂ ਭੈਣਾਂ, ਸਾਡੇ ਭਾਈ ਜਾਂ ਸਾਡੇ ਬਜ਼ੁਰਗ ਆਉਂਦੇ ਸੀ ਸੈਰ ਕਰਨ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ। ਉਹ ਮੈਂ ਅਤੇ ਗੁਰਵਿੰਦਰ ਸ਼ਰਮਾ ਜੀ ਆਏ, ਅਸੀਂ ਦੋਨਾਂ ਜਣਿਆਂ ਨੇ ਜਾ ਕੇ ਉਹ ਕੀਕਰ ਕੱਟ ਕੇ ਆਏ। ਜਿੰਨੇ ਵੀ ਲੋਕ ਉੱਥੇ ਆਏ, ਸਾਡੀਆਂ ਭੈਣਾਂ ਆਈਆਂ, ਸਾਡੀਆਂ ਮਾਵਾਂ ਆਈਆਂ, ਸਾਡੇ ਬਜ਼ੁਰਗ ਆਏ ਹੈ ਨਾ, ਸਾਡੇ ਵੀਰ ਆਏ, ਉਹਨਾਂ ਨੇ ਸਾਰਿਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਵੀ ਇਹ ਚੀਜ਼ ਦੀ ਬਹੁਤ ਜ਼ਿਆਦਾ ਲੋੜ ਸੀ, ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਜੀ। ਹੂੰ।
ਇਹ ਆਏ ਜਦੋਂ ਇੱਥੇ ਪਾਰਕ ਦੇ ਵਿੱਚ ਬਹੁਤ ਵ੍ਰਿਕਸ਼ ਦੀਆਂ ਟਹਿਣੀਆਂ ਥੱਲੇ ਨੂੰ ਲਟਕੀਆਂ ਪਈਆਂ ਸੀ, ਜਦੋਂ ਆਪਾਂ ਲੰਘਦੇ ਹਾਂ ਸਾਡੇ ਸਿਰਾਂ ਵਿੱਚ ਵੱਜਦੀਆਂ ਸੀਗੀਆਂ, ਤੇ ਇਹਨਾਂ ਨੂੰ ਅਸੀਂ ਬੁਲਾਇਆ, ਇਹਨਾਂ ਨੇ ਫਿਰ ਉਸ ਹਿਸਾਬ ਦੇ ਨਾਲ ਬੜੀ ਵਧੀਆ ਸਫਾਈ ਕਰ ਦਿੱਤੀ ਹੈ।
ਜੀ।
ਹੁਣ ਸਾਰੇ ਪਾਸੋਂ ਦੀ ਜਿਹੜੀ ਟਹਿਣੀਆਂ ਲਟਕਦੀਆਂ ਸੀ ਫਾਲਤੂ, ਉਹਨਾਂ ਨੂੰ ਕੱਟ ਦਿੱਤਾ ਹੈਗਾ ਵੈ। ਹੁਣ ਵ੍ਰਿਕਸ਼ ਵੀ ਦੇਖਣ ਨੂੰ ਸੋਹਣੇ ਲੱਗਦੇ ਹੈਗੇ ਆ, ਸਾਰੇ ਸਫਾਈ ਹੋ ਗਈ ਹੈ, ਬਹੁਤ ਸੋਹਣਾ।
ਬਹੁਤ ਵਧੀਆ ਉਪਰਾਲਾ ਹੈ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਅੱਜ ਕੱਲ੍ਹ ਜਿਹੜਾ ਮੌਸਮ ਚੱਲ ਰਿਹਾ ਇਹ ਪੇੜ ਪੌਦੇ ਲਾਉਣ ਦਾ, ਇਹਨਾਂ ਨੇ ਨਵੇਂ ਪੌਦੇ ਵੀ ਪਾਰਕ ਦੇ ਵਿੱਚ ਲਾਏ ਨੇ। ਇੱਕ ਦਿਨ ਪਹਿਲਾਂ ਵੀ ਇਹ ਸਾਰੇ ਸ਼ਲਾਘਾਯੋਗ ਕੰਮ ਕਰਕੇ ਗਏ ਸੀ ਔਰ ਅੱਜ ਫਿਰ ਆਪਣੀ ਟੀਮ ਦੇ ਨਾਲ ਇਹ ਪਾਰਕ ਵਿੱਚ ਆਏ ਔਰ ਇਹਨਾਂ ਨੇ ਬਹੁਤ ਸਾਰੇ ਬੂਟਿਆਂ ਦਾ ਜਿਹੜਾ ਸੀ ਕਟਿੰਗ ਕਰਕੇ ਉਹਨਾਂ ਨੂੰ ਸੋਹਣੀ ਦਿੱਖ ਦਿੱਤੀ ਹੈ ਔਰ ਬਹੁਤ ਵਧੀਆ ਉਪਰਾਲਾ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਇਹ ਕਈ ਦਿਨਾਂ ਤੋਂ ਕਰ ਰਹੇ ਹੈ।
ਬਹੁਤ ਅੱਛਾ ਜੀ।
ਜੀ।
ਸਾਨੂੰ ਇੰਨਾ ਵਧੀਆ ਲੱਗਿਆ ਵੀ ਬਹੁਤ ਜ਼ਿਆਦਾ, ਕਿਉਂਕਿ ਇੱਥੇ ਕੋਈ ਹੋਰ ਸਾਂਭ ਸੰਭਾਲ ਨਹੀਂ ਕਰਦਾ ਹੈਗਾ, ਇਹਨਾਂ ਨੇ ਆ ਕੇ ਕੀਤੀ ਇਹ।
ਵਧੀਆ ਜੀ, ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ ਗਾਂਧੀ ਤੇ ਗਾਂਧੀ ਦੀ ਟੀਮ। ਐਸੀ ਮੈਂ ਅਕਸਰ ਹੀ ਜਦੋਂ ਸਵੇਰੇ ਸੈਰ ਨੂੰ ਜਾਂਦੇ ਆ, ਕਿਤੇ ਇਹ ਸੌ ਫੁੱਟੀ ਸੜਕ ਤੇ, ਕਿਤੇ ਰਿੰਗ ਰੋਡ ਵਾਲੀ ਸੜਕ ਤੇ ਇਹਨਾਂ ਨੂੰ ਅਕਸਰ ਹੀ ਦੇਖਦੇ ਸੀ। ਫਿਰ ਮੈਂ ਇਹਨਾਂ ਨਾਲ ਗੱਲ ਸਾਂਝੀ ਕੀਤੀ ਗਾਂਧੀ ਜੀ ਨਾਲ ਵੀ ਐਂ ਕਰਕੇ ਅਸੀਂ ਉਸ ਪਾਰਕ 'ਚ ਜਿਹੜਾ ਗੁਰਦੁਆਰੇ ਸਾਹਿਬ ਕੋਲੇ ਪਾਣੀ ਵਾਲੀ ਟੈਂਕੀ ਵਾਲਾ ਇੱਕ ਸੌ ਸਤਾਹਠ ਨੰਬਰ ਪਾਰਕ ਹੈ, ਉੱਥੇ ਇਹਨਾਂ ਨੂੰ ਆਖਿਆ ਵੀ ਤੁਸੀਂ ਇੱਕ ਦਿਨ ਉੱਥੇ ਆਓ। ਉੱਥੇ ਦਰਖਤਾਂ ਦਾ ਜਿਹੜਾ ਝੁੰਡ ਹੈ ਬਹੁਤ ਜ਼ਿਆਦਾ ਸੰਘਣਾ ਹੋ ਚੁੱਕਿਆ ਸੀ। ਤਾਂ ਉਹ ਦਿਨੇ ਕੀ ਹੁੰਦਾ ਸੀ, ਉਹ ਬੱਚੇ ਉਹਨਾਂ ਨਾਲ ਟਾਹਣੀਆਂ ਨਾਲ ਲਮਕਦੇ ਸੀ, ਉਹ ਕਈ ਦਰਖਤ ਤਾਂ ਉੱਤੋਂ ਪਾਟ ਵੀ ਰਹੇ ਸੀ। ਸੋ ਇਹ ਇਹਨਾਂ ਨੂੰ ਅੱਜ ਦੋ ਵਾਰੀ ਪਹਿਲੋਂ ਆਏ ਆ, ਅੱਜ ਫੇਰ ਆਏ ਆ। ਬਹੁਤ ਹੀ ਵਧੀਆ ਨੇਕ ਕੰਮ ਹੈ ਕਿ ਜੀ, ਪੁੰਨ ਵਾਲਾ ਕੰਮ ਹੈ, ਕਿਉਂਕਿ ਇਹ ਦਰਖਤ ਹੀ ਸਾਨੂੰ ਸਾਰਾ ਕੁਝ ਦਿੰਦੇ ਆ।
ਇਹ ਇੱਕ ਪੁੰਨ ਵਾਲਾ, ਧਰਮ ਵਾਲਾ ਕੰਮ ਕਰ ਰਹੇ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਇਹਨਾਂ ਦੀ ਟੀਮ ਆ ਜਿਹੜੀ ਉਹ ਹਮੇਸ਼ਾ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ, ਇਹ ਐਂ ਆਪਣੇ ਬਠਿੰਡੇ ਸ਼ਹਿਰ ਨੂੰ ਖੂਬਸੂਰਤ ਬਣਾਉਂਦੇ ਰਹਿਣ।
ਅੱਛਾ,
ਇੱਕ ਪਿਛਲੇ ਦਿਨ ਜਿਹੜਾ ਮੈਨੂੰ ਜਿੱਥੋਂ ਯਾਦ ਇਹ ਹੈ ਯਾਰ ਵੀ ਬੁਲਾਉਣਾ ਚਾਹੀਦਾ, ਇੱਕ ਰਹੂੜਾ। ਦੋਸਤੋ, ਜਿਹੜਾ ਰਹੂੜਾ ਦਰਖਤ ਆ ਨਾ ਜੀ, ਇਹਦੇ ਚਰਖੇ ਬਣਦੇ ਹੁੰਦੇ ਸੀ ਪਿਛਲੇ ਸਮੇਂ। ਸਾਡੀਆਂ ਬੀਬੀਆਂ ਭੈਣਾਂ ਦੇ ਚਰਖੇ ਕੱਤਦੇ ਆ ਤੇ ਉਹਦੇ 'ਤੇ ਹੀ ਕੱਪੜਾ ਜਿਹੜਾ ਬਣਦਾ ਸੀ, ਮੇਨ ਬੇਸ ਉਹ ਸੀਗਾ। ਉਹ ਕੀ ਲੱਕੜ ਇੱਕ ਤਾਂ ਸਖਤ ਹੁੰਦੀ ਹੈ, ਇੱਕ ਉਹ ਹਲਕੀ ਹੁੰਦੀ ਹੈ। ਜਦੋਂ ਬੀਬੀਆਂ ਚਰਖਾ ਕੱਤਦੀਆਂ ਸੀ ਨਾ ਵੀ ਉਹ ਬਾਂਹ ਨਾ ਥੱਕੇ, ਤੇ ਉਹ ਬਿਲਕੁਲ ਹੀ ਦਰਖਤ ਭਰਿਆ ਪਿਆ ਸੀਗਾ, ਪਤਾ ਨਹੀਂ ਗਲੋ ਨਾਲ ਕਿਸੇ ਨਾਲ। ਉਹ ਤੁਸੀਂ ਕਿੱਥੇ ਕੀਤਾ ਸੀਗਾ ਜੀ? ਉਹ ਬੜਾ ਵਧੀਆ ਤੁਹਾਡਾ ਉਪਰਾਲਾ।
ਉਹ ਜੀ ਆਪਣਾ ਰੋੜੇ ਦਾ ਦਰਖਤ ਸੀਗਾ ਜੀ, ਉਹ ਗਲੋ ਦੇ ਨਾਲ ਨਾ ਸਾਰਾ ਢਕਿਆ ਹੋਇਆ ਸੀਗਾ ਜੀ।
ਜੀ ਜੀ
ਉਹ ਸ਼ਾਇਦ ਆਪਣੇ ਬਠਿੰਡੇ ਸ਼ਹਿਰ ਦੇ ਵਿੱਚ ਜਿੱਥੋਂ ਤੱਕ ਮੇਰੇ ਧਿਆਨ 'ਚ ਹੈ, ਇੱਕ ਹੀ ਦਰਖਤ ਆਪਣੇ ਉਹ।
ਜੀ ਜੀ
ਉਹ ਸਾਨੂੰ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਆਪਣਾ ਗਣਪਤੀ ਇਨਕਲੇਵ ਹੈ ਜੀ ਅਤੇ ਸ਼ੀਸ਼ ਮਹਿਲ ਦੇ ਵਿੱਚ ਦੀ ਨਾ ਵਜ਼ੀਰੇ ਬਾਗ ਗ੍ਰੀਨ ਸਿਟੀ ਨੂੰ ਸੜਕ ਜਾਂਦੀ ਹੈ ਜੀ।
ਹਾਂਜੀ ਜੀ ਹੂੰ
ਉੱਥੇ ਜਦੋਂ ਆਪਾਂ ਜਾਂਦੇ ਹਾਂ ਨਾ, ਅੱਗੇ ਇੱਕ ਇੱਕ ਹੀ ਰੁੱਖ ਹੈ ਜੀ ਉਹ ਆਪਣੇ।
ਜੀ ਜੀ
ਉਹ ਜਦੋਂ ਅਸੀਂ ਰੁੱਖ ਜਾ ਕੇ ਦੇਖਿਆ ਨਾ ਜੀ, ਉਹ ਰੁੱਖ ਬਹੁਤ ਜ਼ਿਆਦਾ ਭਰਿਆ ਹੋਇਆ ਸੀਗਾ।
ਹੂੰ
ਅਸੀਂ ਇੱਧਰੋਂ ਪਹਿਲੇ ਦਿਨ ਅਸੀਂ ਦੋ ਜਾਣੇ ਗਏ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ, ਕਿਉਂਕਿ ਸਾਨੂੰ ਵੀ ਇਹ ਸਮਝ ਹੀ ਨਹੀਂ ਸੀ ਆ ਰਹੀ ਵੀ ਇਹਨੂੰ ਬੇਲ ਨੂੰ ਅਸੀਂ ਕਿਸ ਤਰ੍ਹਾਂ ਹਟਾਈਏ।
ਹੂੰ
ਫਿਰ ਅਸੀਂ ਗਏ ਦੂਸਰੇ ਦਿਨ, ਅਸੀਂ ਤਿੰਨ ਚਾਰ ਦਿਨ ਹੋ ਗਏ ਜੀ, ਉਹਨੂੰ ਸਾਫ਼ ਕੀਤਾ ਥੋੜ੍ਹਾ ਥੋੜ੍ਹਾ। ਫਿਰ ਤੀਸਰੇ ਦਿਨ ਅਸੀਂ ਗਏ ਉੱਥੋਂ, ਫਿਰ ਸਾਨੂੰ ਸਾਡੇ ਨਾਲ ਜੀ ਆਂਢੀਆਂ ਗੁਆਂਢੀਆਂ ਨੇ ਸਾਡਾ ਸਾਥ ਦਿੱਤਾ, ਅਸੀਂ ਉਹ ਸਾਰੇ ਦਰਖਤ ਨੂੰ ਚੰਗੀ ਤਰ੍ਹਾਂ ਸਾਫ਼ ਕਰਤਾ, ਬਹੁਤ ਸੋਹਣਾ।
ਜੀ
ਹੁਣ ਤੁਸੀਂ ਉਹ ਜਾ ਕੇ ਦੇਖੋਗੇ ਨਾ, ਉਹ ਦਰਖਤ ਵਧੀਆ ਹਰਿਆ ਭਰਿਆ ਹੋ ਗਿਆ ਜੀ, ਬਹੁਤ ਸੋਹਣਾ ਲੱਗਦਾ ਹੈਗਾ। ਉੱਥੇ ਮੇਰਾ ਕਿਸੇ ਨੇ ਨੰਬਰ ਲਿਆ ਸੀਗਾ, ਉਹ ਮੈਨੂੰ ਫੋਨ ਵੀ ਕਰਦੇ ਹੁੰਦੇ ਆ ਵੀ ਤੁਸੀਂ ਇਹ ਦਰਖਤ ਨੂੰ ਬਚਾ ਲਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਹਿੰਦੇ।
ਹਾਂਜੀ ਜੀ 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 ਜੀ
ਅਤੇ ਉੱਥੇ ਕਈ ਆ ਕੇ ਲੋਕ ਦੇਖਦੇ ਵੀ ਆ ਵੀ ਇਹ ਰਹੂੜਾ ਦਰਖਤ ਹੈ, ਇਹਦੇ ਚਰਖੇ ਬਣਦੇ ਆ।
ਜੀ। ਇਹ ਰਹੂੜਾ ਇੱਦਾਂ ਜੀ ਵੀ ਪਹਿਲਾਂ ਉਹਨੂੰ ਫੁੱਲ ਲੱਗਦੇ ਆ, ਫੁੱਲ ਤੋਂ ਪੱਤੇ ਬਣਦੇ ਆ, ਕਿ ਗਰਮੀਆਂ ਦੇ ਵਿੱਚ ਉਹ ਪੂਰੇ ਬਹਾਰ ਪਹਿਲਾਂ ਫੁੱਲ ਆਉਂਦੇ ਆ ਉਹਨਾਂ ਦੇ ਐਂ ਰੈੱਡ ਰੈੱਡ, ਉਸ ਤੋਂ ਬਾਅਦ ਉਹਦੇ ਪੱਤੇ ਆ ਜਾਂਦੇ।
ਹਾਂਜੀ।
ਹੁਣ ਅੱਗੇ ਆਪਾਂ ਚੱਲਦੇ ਹਾਂ। ਤੁਸੀਂ ਇੱਕ ਪਿਛਲੇ ਦਿਨਾਂ 'ਚ ਨਾ ਜਿਵੇਂ ਮੈਨੂੰ ਲੱਗਦੀ ਆ ਸੌ ਫੁੱਟੀ 'ਤੇ ਹੀ ਸੀਗਾ, ਅਤੇ ਪੱਥਰ ਜਾ ਕੇ ਤੋੜੀ ਜਾਂਦੇ ਸੀਗੇ ਉਹ ਦਰਖਤਾਂ ਦੇ ਨਾਲ ਸੀ, ਉਹ ਕੀ ਕਰਦੇ ਹੋ ਵੀ ਦਰਖਤਾਂ ਦੇ ਨਾਲ ਸੀ, ਉਹਨੂੰ ਤੋੜ ਤੋੜ ਕੇ ਵੀ ਸਾਹ ਨਹੀਂ ਆਉਂਦਾ ਇਹਨੂੰ ਪਾਣੀ ਇਸ ਤਰ੍ਹਾਂ।
ਅੱਛਾ, ਉਹ ਨਾ ਜੀ ਅੱਜ ਕੱਲ੍ਹ ਪਤਾ ਕੀ ਹੈ, ਜਿਵੇਂ ਹੁਣ ਆਪਣੇ ਸੜਕਾਂ ਵਗੈਰਾ ਬਣਦੀਆਂ ਜੀ, ਜਾਂ ਕੋਈ ਦੁਕਾਨਦਾਰ ਹੈ, ਉਹ ਜਿਵੇਂ ਆਪਣੇ ਕੋਈ ਦਰਖਤ ਲੱਗਿਆ ਹੋਇਆ ਨਾ, ਵੱਡਾ ਦਰਖਤ ਹੈ, ਉਹਦਾ ਬਿਲਕੁਲ ਵੀ ਸਾਹ ਬੰਦ ਕਰ ਦਿੰਦੇ ਆ।
ਜੀ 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 ਹਾਂ ਜੀ ਜੀ
ਉਹ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਦਰਖਤ ਵਾਲਿਆਂ ਨੂੰ, ਸਾਡੇ ਸੜਕ ਬਣਾਉਣ ਵਾਲਿਆਂ ਨੂੰ, ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਕਮ ਸੇ ਕਮ ਦੋ ਫੁੱਟ ਜਗ੍ਹਾ ਤੁਸੀਂ ਦਰਖਤ ਦੇ ਆਸੇ-ਪਾਸੇ ਜ਼ਰੂਰ ਛੱਡਣੀ ਹੈ, ਤਾਂ ਜੋ ਦਰਖਤ ਨੂੰ ਇੱਕ ਤਾਂ ਪਾਣੀ ਪੈ ਸਕੇ, ਇੱਕ ਦਰਖਤ ਨੂੰ ਸੌਖਾ ਸਾਹ ਆ ਸਕੇ।
ਜ਼ਰੂਰ। ਸਾਹ ਆ ਸਕੇ ਜਿਵੇਂ, ਬਿਲਕੁਲ।
ਇਹ ਬੇਨਤੀ ਹੈ ਸਾਡੀ।
ਹਾਂ, ਤਾਂ ਉਹ ਤਾਂ ਇੱਦਾਂ ਹੀ ਆ ਜੀ ਵੀ ਆਪਾਂ ਨੂੰ ਸਾਹ ਨਾ ਆਵੇ ਤਾਂ ਆਪਾਂ ਕਿੰਨੀ ਦੇਰ ਜਿਵਾਂਗੇ, ਕਿਉਂਕਿ ਉਹਦੇ ਰੂਟਸ ਵਧਣੇ ਆ ਉੱਥੋਂ ਹੀ, ਉੱਥੋਂ ਉਹਨੇ ਖੁਰਾਕ ਲੈਣੀ ਆ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ, ਠੀਕ ਹੈ,
ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਦੇ ਹੈਗਾ ਵੀ ਹੈ, ਸਾਨੂੰ ਫੋਨ ਕਰੋ ਤੁਸੀਂ, ਅਸੀਂ ਉੱਥੇ ਆਵਾਂਗੇ, ਉਹਦੀ ਸਾਫ਼ ਸਫਾਈ ਕਰਕੇ ਤੋੜ ਕੇ ਜਾਵਾਂਗੇ। ਇਹ ਆਪਣੇ ਸੌ ਫੁੱਟੀ ਦੀ ਜਗ੍ਹਾ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਸੌ ਫੁੱਟੀ ਤੇ।
ਹਾਂਜੀ ਹਾਂਜੀ।
ਤੇ ਹੁਣ ਕਿਹੜੀਆਂ ਕਿਹੜੀਆਂ ਰੋਡਾਂ ਆਪਾਂ ਅੱਗੇ ਫਿਊਚਰ ਦੇ ਵਿੱਚ ਤੁਸੀਂ ਐ ਵੀ ਆਹ ਤਾਂ ਅਸੀਂ ਕਰ ਦਿੱਤੀਆਂ ਤੇ ਨਾ ਹੋਰ ਜਿੱਥੇ ਦਰਖਤ ਲਾਉਣਾ?
ਦੇਖੋ ਜੀ, ਜਿਵੇਂ ਸੌ ਫੁੱਟੀ ਹੋ ਗਈ ਆਪਣੀ, ਰਿੰਗ ਰੋਡ ਹੋ ਗਈ, ਭਾਗੂ ਰੋਡ ਹੋ ਗਈ, ਪਾਵਰਸ ਰੋਡ ਹੋ ਗਈ, ਹੈ ਨਾ ਜੀ, ਜੀਤ ਰੋਡ ਹੋ ਗਈ, ਆਪਣਾ ਬੀਬੀ ਵਾਲਾ ਰੋਡ ਹੋ ਗਿਆ, ਜੁਝਾਰ ਨਗਰ ਹੋ ਗਿਆ, ਫੇਸ ਥ੍ਰੀ ਹੋ ਗਿਆ, ਫੇਸ ਥ੍ਰੀ ਵਾਲੇ ਪਾਰਕ ਦੋ ਤਿੰਨ ਪਾਰਕ ਹੋ ਗਏ ਜੀ, ਜੀਤ ਰੋਡ ਦੇ ਪਾਰਕ ਹੋ ਗਏ।
ਜੀ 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 ਜੀ
ਇਸ ਤਰ੍ਹਾਂ ਵੀ ਮੈਂ ਇਕੱਲਾ ਜਾਣਾ ਹੀ ਹੈ ਜੀ, ਜਿੰਨਾ ਮੈਥੋਂ ਹੁੰਦਾ ਮੈਂ ਕਰਦਾ, ਮੈਂ ਆਪਦੇ ਦਿਲੋਂ ਕਰਦਾ ਜੋ ਵੀ ਕਰਦਾ।
ਜੀ ਠੀਕ ਹੈ। ਦੋਸਤੋ, ਅੱਜ ਸਵੇਰੇ ਸਵੇਰੇ ਮੈਂ ਤੇ ਮੇਰਾ ਬ੍ਰਦਰ ਗਾਂਧੀ ਜੀ ਟੀਮ ਕੋਲੇ ਗਏ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ ਵੀ ਆਪਾਂ ਵੀਡੀਓ 'ਚ ਜਾਂ ਹੋਰ ਦੇਖ ਕੇ ਤਾਂ ਉਹਦੀ ਕਹਿੰਦੇ ਯਾਰ ਇਹ ਕਿਹੜਾ ਕੰਮ ਆ, ਉੱਥੇ ਜਾ ਕੇ ਪਤਾ ਲੱਗਦਾ ਜੀ ਬਿਲਕੁਲ ਅੰਦਰ ਵੜਨ ਨੂੰ ਥਾਂ ਨਹੀਂ ਸੀ। ਤੇ ਹੁਣ ਜਾ ਕੇ ਤੁਸੀਂ ਉਹੀ ਪਾਰਕ ਦੇਖਿਓ ਜੋ ਇਹਨਾਂ ਦੀ ਟੀਮ, ਇਹ ਕਹਿੰਦੇ ਇੱਕ ਦਿਨ ਪਹਿਲਾਂ ਸਾਡਾ ਲੱਗਿਆ, ਅੱਜ ਅੰਦਰਲੇ ਪਾਸੇ ਲੱਗਿਆ ਤੇ ਬੀਬੀਆਂ ਭੈਣਾਂ ਨੇ ਵੀ ਬਹੁਤ ਸਤਿਕਾਰ। ਕਿਵੇਂ ਲੱਗਿਆ ਜੀ ਅੱਜ ਉੱਥੇ ਤੁਸੀਂ ਗਏ ਸੀ?
ਬਹੁਤ ਵਧੀਆ ਕੀਤਾ ਜੀ। ਮੇਰੀ ਜਿਵੇਂ ਗਾਂਧੀ ਸਿੱਧੂ ਆਈ ਮੈਂ, ਮੇਰੀ ਟੀਮ ਹੈ, ਹੈ ਨਾ, ਮੇਰੇ ਨਾਲ ਮੇਰੇ ਦੋਸਤ ਹੁੰਦੇ ਨੇ ਸੰਦੀਪ ਬਾਂਸਲ ਜੀ ਹੈ ਜੀ, ਉਹ ਵੀ ਸਵੇਰੇ ਮੈਨੂੰ ਸਾਢੇ ਪੰਜ ਵਜੇ ਫੋਨ ਕਰ ਲੈਂਦੇ ਨੇ।
ਹਾਂਜੀ। ਜੀ ਜੀ
ਆਪਣੇ ਹਰਦੀਪ ਸਿੰਘ ਗਿੱਲ ਨੇ ਜੀ, ਉਹ ਵੀ ਸਮਾਜ ਸੇਵੀ ਨੇ ਬਹੁਤ ਵੱਡੇ, ਉਹ ਵੀ ਮੈਨੂੰ ਸਾਢੇ ਪੰਜ ਪੌਣੇ ਛੇ ਫੋਨ ਮਾਰ ਲੈਂਦੇ, ਹਾਂਜੀ ਗਾਂਧੀ ਜੀ, ਨਰਿੰਦਰ ਜੀ ਕਦੋਂ ਆਉਣਾ, ਕਿੱਥੇ ਆਉਣਾ।
ਜੀ ਜੀ
ਫਿਰ ਅਸੀਂ ਡਿਸਾਈਡ ਕਰ ਲੈਂਦੇ ਜੀ ਵੀ ਇੱਥੇ ਆਉਣਾ ਜਾਣਾ ਹੈਗਾ।
ਜੀ ਜੀ
ਫਿਰ ਅਸੀਂ ਆਪਦਾ ਡਿਸਾਈਡ ਕਰਕੇ ਜਾਂਦੇ ਹਾਂ। ਜਾਂ ਸਾਨੂੰ ਕਿਸੇ ਨੇ ਫੋਨ ਕੀਤਾ ਹੋਵੇ ਵੀ ਤੁਸੀਂ ਇੱਥੇ ਆਉਣਾ ਜੀ, ਫਿਰ ਅਸੀਂ ਜਿੱਥੇ ਕਿਸੇ ਨੇ ਕਾਲ ਕੀਤੀ ਹੁੰਦੀ ਹੈ ਵੀ ਆਹ ਜਗ੍ਹਾ 'ਤੇ ਜਾ ਕੇ ਇੱਦਾਂ ਪੌਦੇ ਲਾਉਣੇ ਆ ਜਾਂ ਕਿਸੇ ਦਰੱਖਤ ਦੀ ਕਟਿੰਗ ਵਗੈਰਾ ਕਰਨੀ ਹੈ ਜਾਂ ਕੋਈ ਟਰੀ ਗਾਰਡ 'ਚ ਕੋਈ ਦਰੱਖਤ ਫਸਿਆ ਹੋਇਆ ਉਹਨੂੰ ਕੱਟਣਾ ਗਾ, ਫਿਰ ਅਸੀਂ ਉਹ ਜਾ ਕੇ ਉਹ ਕੰਮ ਕਰਦੇ ਹਾਂ ਜੀ।
ਜੀ। ਜੇ ਕੋਈ ਤੁਹਾਨੂੰ ਜਿਵੇਂ ਇੱਕ ਤਾਂ ਤੁਸੀਂ ਆਪਣਾ ਨੰਬਰ ਜ਼ਰੂਰ ਬੋਲ ਕੇ ਜਾਇਓ, ਜੇ ਤੁਹਾਨੂੰ ਕੋਈ ਕਿਸੇ ਨੇ ਪੌਦੇ ਲਵਾਉਣੇ ਹੋਣ ਜਾਂ ਲਾਉਣੇ ਹਨ ਜਾਂ ਕੋਈ ਤੁਹਾਨੂੰ ਕਹਿ ਦੇ ਵੀ ਇਹਨੂੰ ਉਹ ਕਰ ਦਿਓ, ਉਹ ਤੁਸੀਂ ਫਿਰ ਫੋਨ 'ਤੇ ਜਾ ਵੜਦੇ ਹੋ ਜਾਂ ਕਿੱਦਾਂ?
ਹਾਂਜੀ ਹਾਂਜੀ, ਜਾ ਵੜੇ ਨੇ। ਬਸ ਇੱਕ ਮੈਂ ਇਹ ਬੇਨਤੀ ਕਰਦਾ ਜੀ ਸਾਰੇ ਵੀਰਾਂ ਨੂੰ ਵੀ ਜੇ ਕੋਈ ਪਰਸਨਲੀ ਹੈ ਨਾ, ਉਹ ਨਾ ਫੋਨ ਕਰਿਆ ਕਰੋ।
ਹਾਂਜੀ।
ਜਿਵੇਂ ਅਗਲਾ ਕਹਿ ਰਿਹਾ ਵੀ ਯਾਰ ਅਸੀਂ ਘਰੇ ਪੌਦੇ ਲਾਉਣੇ ਸਾਡੇ, ਤੁਸੀਂ ਘਰੇ ਲਾਓ ਜਾ ਕੇ।
ਜੀ ਜੀ ਹੂੰ
ਜਿਵੇਂ ਕੋਈ ਸਰਕਾਰੀ ਜਗ੍ਹਾ, ਪੰਚਾਇਤੀ ਜਗ੍ਹਾ ਕਿਤੇ ਵੀ ਹੈ ਨਾ, ਸੜਕਾਂ 'ਤੇ ਲਾਉਣਾ ਜਾਂ ਪਾਰਕ 'ਚ ਲਾਉਣਾ, ਸਿਰਫ ਬੇਨਤੀ ਕਰਦੇ ਹਾਂ ਅਸੀਂ ਵੀ ਸਾਨੂੰ ਤੁਸੀਂ ਉਸ ਲਈ ਫੋਨ ਕਰਿਆ ਕਰੋ, ਪਰਸਨਲੀ ਨਾ ਫੋਨ ਕਰਿਆ ਕਰੋ ਵੀ ਸਾਡੇ ਘਰੇ ਵੀ ਆ ਕੇ ਤੁਸੀਂ ਵੀ ਸਾਡੇ ਬੂਟੇ ਵਗੈਰਾ ਲਾ ਕੇ ਜਾਓ ਜਾਂ ਕਟਿੰਗ ਕਰਕੇ ਜਾਓ।
ਜੀ। ਇੱਕ ਇਹ ਗਾਂਧੀ ਦੱਸੋ ਵੀ ਜਿਹੜਾ ਪੌਦੇ ਲਾਉਣ ਦਾ ਸਹੀ ਟਾਈਮ ਕਿਹੜਾ, ਵੀ ਕਿ ਕਿਹੜੇ ਕਿਹੜੇ ਪੌਦੇ ਤੁਸੀਂ ਰੋਡਾਂ 'ਤੇ ਜ਼ਿਆਦਾਤਰ ਲਾਉਣੇ ਆ, ਜਾਂ ਟਰਡੀਸ਼ਨਲ ਰੁੱਖ ਆ ਜਿਵੇਂ ਆਪਣੇ ਲਸੂੜਾ ਹੋ ਗਿਆ, ਟਾਹਲੀ ਹੋ ਗਈ, ਜਾਂ ਆਪਣੇ ਨਿੰਮ ਹੋ ਗਿਆ, ਜਾਂ ਜਿਹਨੂੰ ਅਸੀਂ ਬੋਹੜ ਕਹਿੰਦੇ ਹਾਂ ਜਾਂ ਪਿੱਪਲ ਕਹਿੰਦੇ ਹਾਂ, ਉਹ ਕਿਹੜੇ ਸਮੇਂ ਦੇ ਵਿੱਚ ਲਾਉਣੇ ਚਾਹੀਦੇ ਆ?
ਇਹ ਆਪਣਾ ਜਿਵੇਂ ਹੁਣ ਮੌਸਮ ਹੈ ਜੀ, ਸਾਉਣ ਭਾਦੋ ਹੈ, ਇਹ ਸਭ ਤੋਂ ਬੈਸਟ ਮੌਸਮ ਹੈ।
ਜੀ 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 ਜੀ।
ਸਭ ਤੋਂ ਵੱਧ ਸਾਨੂੰ ਆਹ ਮਹੀਨੇ 'ਚ, ਦੋ ਮਹੀਨਿਆਂ 'ਚ ਦਰੱਖਤ ਲਾਉਣੇ ਚਾਹੀਦੇ ਆ ਜੀ।
ਤੇ ਤੁਸੀਂ ਊਂ ਵੀ ਲੋਕਾਂ ਨੂੰ ਓਪਨ ਹੀ ਕਿਹਾ ਹੋਇਆ ਵੀ ਜੋ ਤੁਸੀਂ ਪਨੀਰੀ ਤਿਆਰ ਕਰੋ ਅਸੀਂ ਦਰਖਤ ਲਾਵਾਂਗੇ ਜਾਂ ਇੱਦਾਂ ਦਾ, ਜੇ ਤੁਹਾਨੂੰ ਕੋਈ ਦੇਣਾ ਚਾਹਵੇ ਤਾਂ ਉਹ ਪਨੀਰੀ ਲੈ ਲੈਂਦੇ ਹੋ ਤੁਸੀਂ?
ਹਾਂਜੀ ਹਾਂ ਹਾਂਜੀ ਹਾਂ, ਲੈ ਲੈਂਦੇ। ਸਾਨੂੰ ਬਹੁਤ ਲੋਕਾਂ ਦੇ ਫੋਨ ਆਉਂਦੇ ਆ ਜੀ, ਵੀਰਾਂ ਦੇ ਸਾਡਿਆਂ ਦੇ, ਸਾਨੂੰ ਬੂਟੇ ਦਿੰਦੇ ਆ ਜੀ।
ਹਾਂਜੀ
ਮੇਰੇ ਕੋਲ ਕਮ ਸੇ ਕਮ ਦੋ ਤਿੰਨ ਸੌ ਬੂਟਾ ਪਿਆ ਜੀ।
ਹਾਂਜੀ ਹਾਂਜੀ
ਜਿਹੜੇ ਲੋਕ ਕਿਸੇ ਦੇ ਬੱਚੇ ਦਾ ਜਨਮ ਦਿਨ ਹੁੰਦਾ ਜੀ, ਨਾਲੇ ਤਾਂ ਉਹਨਾਂ ਦੇ ਬੱਚੇ ਦਾ ਅਸੀਂ ਇੱਕ ਬੂਟਾ ਲਗਾ ਦਿੰਦੇ ਜਾਂ ਦੋ ਲਵਾ ਦਿੰਦੇ ਹਾਂ, ਬਾਕੀ ਸਾਨੂੰ ਉਹ ਬੂਟੇ ਗਿਫਟ ਦੇ ਦਿੰਦੇ ਆ ਵੀ ਤੁਸੀਂ ਅੱਗੇ ਤੁਸੀਂ ਬੂਟੇ ਲਾਓ, ਫਿਰ ਉਹਨਾਂ ਦੇ ਦਿੱਤੇ ਬੂਟੇ ਅਸੀਂ ਅੱਗੇ ਲਾਉਣੇ ਆ ਜੀ।
ਜੀ ਜੀ
ਜਿਵੇਂ ਕਿਸੇ ਦੀ ਮੈਰਿਜ ਐਨਵਰਸਰੀ ਆ ਗਈ, ਕਿਸੇ ਦੇ ਫਾਦਰ ਦਾ ਬਰਥ ਆ ਗਿਆ ਨਾ, ਮੰਮਾ ਦਾ ਬਰਥ ਆ ਗਿਆ, ਕਿਸੇ ਦੇ ਬੱਚੇ ਦਾ ਜਨਮ ਦਿਨ ਆ ਗਿਆ, ਕਿਸੇ ਦੇ ਮਿਸਿਸ ਦਾ ਆ ਗਿਆ, ਕਿਸੇ ਦਾ ਆਪਦਾ ਬਰਥ ਆ ਗਿਆ, ਫਿਰ ਉਸ ਹਿਸਾਬ ਨਾਲ ਉਹ ਸਾਡੇ ਕੋਲ ਆਉਂਦੇ ਆ ਜੀ, ਅਸੀਂ ਬੂਟੇ ਵਗੈਰਾ ਲਾਉਣੇ ਆ, ਜਾਂ ਸਾਨੂੰ ਕੋਈ ਗਿਫਟ ਵਗੈਰਾ ਵੀ ਉਹ ਦੇ ਕੇ ਜਾਂਦੇ ਆ ਜੀ।
ਗਾਂਧੀ ਜੀ, ਇਹ ਤਾਂ ਬਿਲਕੁਲ ਬਹੁਤ ਵਧੀਆ ਤੁਹਾਡਾ ਕੰਮ ਆ। ਇੱਕ ਜਿਹੜੀ ਆਮ ਪ੍ਰੋਬਲਮ ਇਹ ਚੱਲਦੀ ਹੈ ਨਾ, ਜਿਵੇਂ ਸਰਕਾਰਾਂ ਵੱਲੋਂ ਵੀ ਲਾਏ ਜਾਂਦੇ ਆ ਜਾਂ ਸਮੇਂ-ਸਮੇਂ 'ਤੇ ਵੱਡੇ ਵੱਡੇ ਕਲੱਬਾਂ 'ਚੋਂ ਲਾਏ ਜਾਂਦੇ ਆ, ਇੱਕ ਵਾਰੀ ਦੋ ਸੌ ਬੂਟਾ ਲਾਤਾ, ਚਾਰ ਸੌ ਲਾਤਾ, ਮੁੜ ਕੇ ਉਹਦੀ ਸਾਂਭ ਸੰਭਾਲ ਨਹੀਂ ਹੁੰਦੀ। ਉਹਦੇ ਵਾਸਤੇ ਜੇ ਤੁਸੀਂ ਲਾਉਣੇ, ਉਹਦੇ ਬੈਕ ਉਹਨੂੰ ਦੇਖਣ ਜਾਂਦੇ ਹੋ ਕਦੇ ਜਾਂ ਪਾਣੀ ਪੂਣੀ ਦਾ ਜਾਂ ਕਿੱਦਾਂ?
ਹਾਂਜੀ ਹਾਂ ਹਾਂ, ਮੈਂ ਦੇਖੋ ਜੀ, ਜੋ ਬੂਟੇ ਮੈਂ ਆਪਦੇ ਹੱਥੀਂ ਲਾਏ ਵੇ ਹੈ, ਚਾਹੇ ਮੇਰਾ ਕਿਤੇ ਆਉਣਾ ਜਾਣਾ ਰਹਿ ਜੇ, ਕੋਈ ਫੰਕਸ਼ਨ ਰਹਿ ਜੇ, ਪਰ ਜੇ ਮੇਰਾ ਕੋਈ ਬੂਟਾ ਰਹਿੰਦਾ ਪਾਣੀ ਤੋਂ ਬਗੈਰ ਹੋਰ, ਮੈਂ ਜ਼ਰੂਰ ਪਾਣੀ ਪਾ ਕੇ ਆਉਣਾ ਗਾ।
ਜੀ ਜੀ ਜੀ।
ਜੇ ਕੋਈ ਬੂਟਾ ਮੇਰਾ ਡਿੱਗਿਆ ਹੋਇਆ, ਉਹਨੂੰ ਮੈਂ ਸਹੀ ਕਰਕੇ ਆਉਣਾ। ਜੇ ਟਰੀ ਗਾਰਡ ਵਗੈਰਾ ਵੀ ਬੂਟੇ ਦੇ ਉੱਪਰ ਡਿੱਗ ਪਿਆ, ਮੈਂ ਉਹ ਵੀ ਸਹੀ ਕਰਨ ਕੇ ਆਉਣਾ। ਮੈਂ ਇਹ ਨਹੀਂ ਦੇਖਿਆ ਵੀ ਮੈਂ ਕਿਤੇ ਕੋਈ ਫੰਕਸ਼ਨ 'ਤੇ ਜਾ ਰਿਹਾ, ਮੈਂ ਤਿਆਰ ਹੋਇਆ ਹੋਇਆ ਜਾਂ ਨਹੀਂ ਤਿਆਰ ਹੋਇਆ ਹੋਇਆ। ਮੇਰਾ ਜਿਹੜਾ ਕੰਮ ਹੈ, ਮੈਂ ਉਹ ਆਦਾ ਸ਼ੌਂਕ ਹੈ, ਮੈਂ ਉਹ ਆਦਾ ਪਹਿਲਾਂ ਪੂਰਾ ਕਰਕੇ ਆਉਣਾ ਹੀ ਆਉਣਾ ਜੀ।
ਫੇਰ ਜਾਂਦੇ, ਠੀਕ ਹੈ
ਹਾਂਜੀ, ਫਿਰ ਮੈਂ ਜਾਂਦਾ। ਚਾਹੇ ਘਰੇ ਵੀ ਮੇਰੇ ਘਰੇ ਮੈਨੂੰ ਮੇਰੇ ਘਰ ਦੇ ਬਹੁਤ ਸਪੋਰਟ ਕਰਦੇ ਆ, ਮੇਰੇ ਮੰਮੀ ਡੈਡੀ ਬਹੁਤ ਸਪੋਰਟ ਕਰਦੇ ਆ, ਮੇਰੇ ਬੱਚੇ ਬਹੁਤ ਸਪੋਰਟ ਕਰਦੇ ਆ, ਮੇਰੀ ਮਿਸਿਸ ਬਹੁਤ ਸਪੋਰਟ ਕਰਦੇ ਆ। ਘਰਦਿਆਂ ਨੂੰ ਤਾਂ ਮੰਮੀ ਡੈਡੀ ਨੇ ਕਿਹਾ ਹੋਇਆ ਵੀ ਤੂੰ ਆਪਦੇ ਸ਼ੌਂਕ ਪੂਰੇ ਕਰ, ਕੱਲ੍ਹ ਨੂੰ ਸਾਨੂੰ ਉਲਾਂਭਾ ਨਾ ਦੇਈਂ ਵੀ ਸਾਡਾ ਮੇਰਾ ਸ਼ੌਂਕ ਨਹੀਂ ਪੂਰਾ ਕੀਤਾ।
ਜੀ। ਜੀ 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 ਜੀ
ਅਤੇ ਬਹੁਤ ਸਪੋਰਟ ਆ ਜੀ ਮੈਨੂੰ ਘਰ ਵੱਲੋਂ।
ਜੀ ਜੀ। ਘਰੇ ਵੀ ਬਹੁਤ ਪੌਦੇ ਲੱਗੇ ਆ ਮੈਂ ਦੇਖਿਆ ਤੁਹਾਡੇ, ਹੈਂ ਜੀ?
ਬਹੁਤ ਪੌਦੇ ਲੱਗਿਆ, ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਜੀ ਜੀ ਜੀ। ਅਤੇ ਜੇ ਕੋਈ ਤੁਹਾਨੂੰ ਕੋਈ ਜਿਵੇਂ ਟੂਲ ਵਗੈਰਾ ਪੂਰੇ ਹੈਗੇ ਆ ਜੀ, ਜੇ ਕੋਈ ਚਾਹੀਦਾ ਜਾਂ ਕੋਈ ਤੁਹਾਨੂੰ ਕੋਈ ਡੋਨੇਟ ਕਰਨਾ ਚਾਹੁੰਦਾ ਹੋਵੇ ਤਾਂ ਕੀ ਤੁਹਾਨੂੰ ਚਾਹੀਦਾ ਅੱਜ ਕੱਲ੍ਹ, ਜਾਂ ਤੁਹਾਡੀ ਟੀਮ ਹੋਰ ਤੁਹਾਡੀ ਟੀਮ 'ਚ ਰਲਣਾ ਚਾਹੁੰਦਾ ਹੋਵੇ, ਉਹਦੇ ਬਾਰੇ ਤੁਸੀਂ ਆਪਣੇ ਲੋਕਾਂ ਸਾਂਝੀ ਕਰੋ ਜਾਣਕਾਰੀ ਸਾਡੇ।
ਦੇਖੋ ਜੀ, ਟੀਮ 'ਚ ਸਾਰਿਆਂ ਲਈ ਜੀ ਆਇਆ ਜੀ, ਹਰ ਕੋਈ ਆ ਸਕਦਾ ਹੈ ਨਾ।
ਜੀ ਜੀ
ਇਹਦੇ 'ਚ ਕੋਈ ਆਪਾਂ ਮੈਂਬਰ ਨਹੀਂ ਬਣਾਉਣਾ ਕਿਸੇ ਨੂੰ ਨਹੀਂ, ਸਭ ਸਾਡੇ ਭਾਈ ਹੈ। ਜੋ ਵੀ ਸਾਡੀ ਟੀਮ 'ਚ ਆਉਣਾ ਚਾਹੁੰਦਾ ਜੀ ਆਵੇ, ਆ ਕੇ ਵਧੀਆ ਸੇਵਾ ਕਰੇ, ਸੱਚੇ ਮਨ ਦੇ ਨਾਲ ਸੇਵਾ ਕਰੇ, ਆ ਕੇ ਦਿਲੋਂ ਸੇਵਾ ਕਰੇ ਜੇ ਉਹ ਵੀ ਕਿਸੇ ਨੇ ਆਉਣਾ ਗਾ।
ਜੀ।
ਬਾਕੀ ਗੱਲ ਰਹਿ ਗਈ ਟੂਲ ਦੀ ਜੀ, ਦੇਖੋ ਟੂਲ ਵਗੈਰਾ ਮੈਂ ਸਾਰਾ ਟੋਟਲ ਜ਼ਿਆਦਾ ਬਣਾ ਰੱਖਿਆ ਹੈਗਾ। ਜੇ ਵੀ ਬਾਕੀ ਕਿਸੇ ਵੀਰ ਨੂੰ ਜੇ ਕੋਈ ਗਿਫਟ ਕਰਨਾ ਚਾਹੁੰਦਾ ਹੈਗਾ, ਜਿਵੇਂ ਟੋਏ ਪੱਟਣ ਵਾਲੀ ਹੋ ਗਈ ਮਸ਼ੀਨ ਹੋ ਗਈ ਹੈ ਨਾ ਜੀ, ਇੱਕ ਪਾਣੀ ਵਾਲੀ ਟੈਂਕੀ ਹੋ ਗਈ, ਜਾਂ ਕੋਈ ਕਟਰ ਵਗੈਰਾ ਹੋ ਗਿਆ, ਇਹੋ ਜਿਹਾ ਇਹੋ ਜਿਹੀ ਚੀਜ਼ਾਂ ਦੀ ਸਾਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ ਜੀ, ਕਿਉਂਕਿ ਇਹ ਖਰਾਬ ਜਲਦੀ ਹੋ ਜਾਂਦੀਆਂ ਹੈਗੀਆਂ।
ਹੂੰ ਜੀ ਜੀ ਹਾਂਜੀ ਜੀ ਖਰਾਬ। ਜੀ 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 ਜੀ।
ਲੋੜ ਦੇ ਥੋੜ੍ਹਾ ਜ਼ਿਆਦਾ ਕੰਮ ਲੈਂਦੇ ਨੇ ਇਹਨਾਂ ਚੀਜ਼ਾਂ ਤੋਂ, ਫਿਰ ਜਲਦੀ ਖਰਾਬ ਹੋ ਜਾਂਦੀਆਂ ਜੀ।
ਬਿਲਕੁਲ ਬਿਲਕੁਲ। ਹੋਰ ਜੀ ਕੀ ਪ੍ਰੋਬਲਮਾਂ ਕੀ ਕੀ ਆਉਂਦੀਆਂ ਤੁਹਾਨੂੰ ਜਿਹੜੀਆਂ ਇਸ ਕੰਮ ਕਰਨ ਦੌਰਾਨ?
ਪ੍ਰੋਬਲਮਾਂ ਤਾਂ ਜੀ ਇਹ ਆਉਂਦੀਆਂ, ਦੇਖੋ ਜਿਵੇਂ ਆਪਣੇ ਪਸ਼ੂ ਹੈ ਉਹ ਘੁੰਮ ਰਹੇ ਆ, ਇਹ ਪਸ਼ੂ ਸਾਡੇ ਬੂਟੇ ਬਹੁਤ ਜ਼ਿਆਦਾ ਖਾ ਰਹੇ ਆ, ਸਾਨੂੰ ਬਹੁਤ ਦੁੱਖ ਹੁੰਦਾ ਦੇਖ ਕੇ।
ਜੀ। ਜੀ।
ਅਤੇ ਦੂਸਰਾ ਸਾਨੂੰ ਟਰੀ ਗਾਰਡਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ, ਇਹੀ ਜ਼ਿਆਦਾ ਸਾਡੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਜੀ।
ਬਾਕੀ ਅਸੀਂ ਕਹਿੰਦੇ ਵੀ ਲੋਕ ਵੀ ਥੋੜ੍ਹਾ ਜਿਹਾ ਸਾਨੂੰ ਸਾਥ ਦੇਣ।
ਜੀ।
ਜਿਸ ਤਰ੍ਹਾਂ ਅਸੀਂ ਪਿੱਛੇ ਜੇ ਵੀਰ ਕਲੋਨੀ ਗਏ ਸੀਗੇ, ਉੱਥੇ ਭੈਣ ਹੋਰਿਆਂ ਨੇ ਸਾਨੂੰ ਬੁਲਾ ਕੇ ਆਪਦੇ ਗੇਟ ਦੇ ਅੱਗੋਂ ਆਪਣੀ ਫਰਸ਼ ਪਟਾ ਕੇ ਉਹਨਾਂ ਨੇ ਆਪਦੇ ਗੇਟ ਦੇ ਅੱਗੇ ਸਾਥੋਂ ਬੂਟੇ ਲਵਾਏ ਜੀ, ਅਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ।
ਜੀ। ਕਿਆ ਬਾਤ, ਬਹੁਤ ਵਧੀਆ।
ਅੱਛਾ, ਉਹਨਾਂ ਨੇ ਬੂਟੇ ਲਵਾਏ ਜੀ, ਉਹਨਾਂ ਦੇ ਚਾਰ ਗੁਆਂਢੀਆਂ ਨੇ ਹੋਰ ਸਾਥੋਂ ਬੂਟੇ ਲਵਾਏ ਵੀ ਯਾਰ ਜੇ ਇਹ ਆਪਦਾ ਪੱਥਰ ਭੰਨ ਕੇ ਬੂਟੇ ਲਵਾ ਸਕਦੇ ਆ, ਵੀ ਸਾਡੇ ਤਾਂ ਸੀਮੈਂਟਡ ਹੀ ਆ, ਸਾਡੇ ਵੀ ਲਾ ਕੇ ਜਾਓ।
ਅੱਛਾ ਜੀ। ਜੀ
ਫਿਰ ਉਹਨਾਂ ਦੇ ਵੀ ਲਾਏ ਜੀ ਅਸੀਂ ਬੂਟੇ।
ਜੀ ਜੀ ਜੀ।
ਅਤੇ ਪਿੰਡੋਂ ਵੀ ਕੰਮ ਮੈਨੂੰ ਫੋਨ ਆਉਂਦੇ ਰਹਿੰਦੇ ਜੀ, ਪਿੰਡਾਂ 'ਚ ਵੀ ਆਉਂਦੇ ਰਹਿੰਦੇ ਵੀ ਗਾਂਧੀ ਜੀ ਸਾਡੇ ਪਿੰਡ ਬੂਟੇ ਲਾਉਣੇ ਜੀ, ਤੁਸੀਂ ਕਦੋਂ ਆਉਂਗੇ? ਹੋਰ ਹੁਣ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਆ ਰਹੀ ਹੈ ਵੀ ਟੋਏ ਪੱਟਣ ਵਾਲੀ ਮਸ਼ੀਨ ਦੀ ਥੋੜ੍ਹੀ ਜਿਹੀ ਵੱਧ ਜ਼ਰੂਰਤ ਆ ਮੈਨੂੰ, ਇੱਕ ਪਾਣੀ ਵਾਲੀ ਟੈਂਕੀ ਦੀ, ਕਿਉਂਕਿ ਉਹਦੇ ਕਰਕੇ ਉਹ ਦੋ ਮੇਨ ਚੀਜ਼ਾਂ ਜੀ, ਉਹਦੇ ਕਰਕੇ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਆ ਰਹੀ ਹੈ।
ਹੂੰ। ਬਿਲਕੁਲ
ਪਰ ਕੋਈ ਨਹੀਂ, ਪਰਮਾਤਮਾ ਮਿਹਰ ਕਰੂਗਾ, ਇੱਕ ਦਿਨ ਮੇਰੀਆਂ ਉਹ ਵੀ ਬਣ ਜਾਣਗੀਆਂ ਜੀ।
ਜੀ, ਬਿਲਕੁਲ ਬਿਲਕੁਲ।
ਹਾਂਜੀ
ਹੋਰ ਹੁਣ ਇੱਕ ਇਹ ਤਾਂ ਹੋ ਗਿਆ ਸਾਰਾ ਗੱਲਾਂ ਬਾਤਾਂ ਆਪਣੀਆਂ, ਤੇ ਨਵੇਂ ਜਿਹੜੇ ਮੁੰਡਿਆਂ ਨੂੰ ਜਾਂ ਜਿਹੜੀ ਯੂਥ ਆ ਸਾਡੀ, ਉਹਨੂੰ ਕੀ ਕਹਿਣਾ ਚਾਹੁੰਦੇ? ਜਿਵੇਂ ਤੁਸੀਂ, ਮੈਂ ਗੱਡੀਆਂ ਜਿੱਥੇ ਤੁਹਾਡਾ ਪਿੱਕਾ ਦੇਖ ਲੈਂਦਾ ਮੈਂ, ਉਹ ਪਤਾ ਹੁੰਦਾ ਵੀ ਪਿੱਕਾ ਖੜਾ ਤੇ ਗਾਂਧੀ ਸਿੱਧੂ ਦੀ ਟੀਮ ਕੰਮ ਕਰ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਤੁਸੀਂ ਆਮ ਸੜਕ ਤੇ ਦੇਖਦੇ ਹੋਵੋਗੇ ਸਵੇਰੇ ਸਵੇਰੇ, ਤੁਹਾਡਾ ਟਾਈਮਿੰਗ ਕੀ ਹੁੰਦਾ ਜੀ?
ਟਾਈਮਿੰਗ ਦੇਖੋ ਜੀ, ਮੇਰੀ ਟਾਈਮਿੰਗ ਢਿੱਲੋਂ ਸਾਹਿਬ ਇਹ ਹੈ, ਮੈਂ ਸਵੇਰੇ ਚਾਰ ਵਜੇ ਉੱਠਦਾ ਜੀ।
ਜੀ।
ਚਾਰ ਵਜੇ ਉੱਠ ਕੇ ਮੈਂ ਆਪਦੇ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਂਦਾ, ਆਪਦੇ ਡੌਗਸ ਵਗੈਰਾ ਨੂੰ ਘੁਮਾ ਕੇ ਮੈਂ ਪੰਜ ਵਜੇ ਤੱਕ ਵਾਪਸ ਆਉਣਾ ਗਾ।
ਜੀ।
ਆ ਕੇ ਮੈਂ ਆਪਦੀ ਚਾਹ ਵਗੈਰਾ ਪੀਂਦਾ ਗਾ, ਫਿਰ ਮੈਂ ਤਿਆਰ ਹੁੰਦਾ ਗਾ। ਸਾਢੇ ਪੰਜ ਵਜੇ ਹੀ ਮੈਂ ਆਪਦੇ ਪਿੱਕੇ ਦੀ ਸੈਲਫ ਮਾਰ ਦਿੰਦਾ।
ਜੀ ਜੀ।
ਸੈਲਫ ਮਾਰਨ ਤੋਂ ਬਾਅਦ ਮੈਂ ਆਪਦਾ ਜੋ ਵੀ ਸਮਾਨ ਵਗੈਰਾ ਰੱਖਣਾ, ਕੋਈ ਪਾਣੀ ਵਗੈਰਾ ਹੈ ਨਾ, ਕੋਈ ਖਾਣ ਪੀਣ ਵਾਲਾ, ਭੁੱਖ ਲੱਗਦੀ ਹੈ ਕੰਮ ਕਰਦਿਆਂ ਨੂੰ, ਮੈਂ ਆਪਦੀ ਗੱਡੀ 'ਚ ਰੱਖ ਕੇ ਜੀ ਅਤੇ ਸਾਢੇ ਪੰਜ ਵਜੇ ਮੈਂ ਸਹੀ ਸੜਕਾਂ 'ਤੇ ਆ ਜਾਣਾ ਜੀ।
ਬਿਲਕੁਲ। ਜੀ।
ਜਿੱਥੇ ਕਿਤੇ ਕੋਈ ਸਾਡਾ ਕੰਮ ਕਰਨਾ ਉਹ ਉੱਥੇ ਤਿਆਰ ਪਹੁੰਚ ਜਾਣਾ ਜੀ ਅਸੀਂ ਰੂਟੀਨ ਨਾਲ।
ਹੂੰ। ਜੀ ਜੀ ਜੀ। ਡੇਢ ਦੋ ਘੰਟੇ ਲਗਾਣੇ ਰੋਜ਼।
ਡੇਢ ਦੋ ਘੰਟੇ ਜੀ ਅਸੀਂ ਲਾਉਣੇ ਲਾਉਣੇ, ਸਾਢੇ ਪੰਜ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਅਸੀਂ ਇਹ ਕੰਮ ਕਰਦੇ ਹਾਂ। ਉਸ ਤੋਂ ਬਾਅਦ ਪੌਣੇ ਅੱਠ ਮੈਂ ਯੋਗਾ ਕਲਾਸ ਜੁਆਇਨ ਕੀਤੀ ਵੀ ਹੈ ਜੀ।
ਜੀ
ਪੌਣੇ ਅੱਠ ਵਜੇ ਮੈਂ ਯੋਗਾ ਜੁਆਇਨ ਯੋਗਾ ਜਾ ਕੇ ਸਾਢੇ ਨੌ ਵਜੇ ਤੱਕ ਮੈਂ ਉਹ ਕਲਾਸ ਲਾਉਣਾ। ਉਸ ਤੋਂ ਬਾਅਦ ਮੈਂ ਘਰੇ ਆ ਕੇ ਆਪਦਾ ਰੈਸਟ ਵਗੈਰਾ ਕਰਦਾ ਗਾ, ਰੋਟੀ ਬ੍ਰੇਕਫਾਸਟ ਵਗੈਰਾ ਕਰਕੇ ਇੱਕ ਘੰਟਾ ਮੈਂ ਜ਼ਰੂਰ ਸੌਣਾ ਹੀ ਸੌਣਾ, ਕਿਉਂਕਿ ਥੱਕ ਜਾਈਦਾ ਜੀ, ਨੀਂਦ ਵੀ ਆਉਂਦੀ ਹੈ।
ਜੀ ਜੀ ਬਿਲਕੁਲ।
ਫਿਰ ਉਸ ਤੋਂ ਬਾਅਦ ਰੂਟੀਨ ਦੇ ਜਿਹੜੇ ਆਪਣੇ ਘਰਾਂ ਦੇ ਕੰਮ ਹੈ ਜੀ, ਉਹ ਕੰਮ ਕਰੀਦੇ ਆ।
ਓਕੇ। ਤੇ ਕੋਈ ਅੱਜ ਦੇ ਯੂਥ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਅੱਜ ਦੇ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਬੱਚਿਓ, ਆਉਣ ਵਾਲੇ ਟਾਈਮ 'ਚ ਜੇ ਅੱਜ ਆਪਾਂ ਦਰਖਤ ਲਾਵਾਂਗੇ ਵੀ ਤੁਸੀਂ ਸੌਖਾ ਸਾਹ ਲੈ ਸਕਦੇ ਹੋ।
ਹੂੰ। ਜੀ
ਬਹੁਤ ਜ਼ਿਆਦਾ ਜ਼ਰੂਰਤ ਆਪਾਂ ਨੂੰ ਇਹਨਾਂ ਚੀਜ਼ਾਂ ਦੀ, ਵੀ ਵੱਧ ਤੋਂ ਵੱਧ ਸਪੋਰਟ ਕਰੋ।
ਜੀ ਜੀ
ਅਸੀਂ ਕਹਿੰਦੇ ਹਾਂ ਵੀ ਸਾਡੇ ਬੱਚੇ ਆਉਣ, ਸਾਡੇ ਕੋਲ ਹੀ ਖੜ੍ਹ ਜਾਣ, ਦਰਖਤ ਵਗੈਰਾ ਬੂਟੇ ਵਗੈਰਾ ਅਸੀਂ ਆਪ ਲਾ ਦਾਂਗੇ। ਆਉਣ ਵਾਲੇ ਟਾਈਮ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਇਹ ਬੂਟੇ ਲੱਗਦੇ ਆ, ਸਾਡਾ ਇਹਨਾਂ ਦਾ ਕੀ ਸਾਡਾ ਕੰਮ ਹੈ, ਅਸੀਂ ਸਾਨੂੰ ਕਾਹਦੇ ਲਈ ਚਾਹੀਦੇ ਆ। ਇਹ ਬਹੁਤ ਜ਼ਰੂਰਤ ਹੈ ਅੱਜ ਕੱਲ੍ਹ ਦੇ ਬੱਚਿਆਂ ਨੂੰ।
ਜੀ ਜੀ। ਤੇ ਤੁਸੀਂ ਜਿਹੜੇ ਪੇੜ ਜਾਂ ਪੌਦੇ ਲਾਉਣੇ ਆ, ਉਹ ਛਾਂ ਵਾਲੇ ਲਾਉਣੇ ਜਾਂ ਫਲਦਾਰ ਵੀ ਲਾਉਣੇ ਹੁੰਦੇ ਹੋ ਕਿਤੇ?
ਹਾਂਜੀ। ਨਹੀਂ, ਅਸੀਂ ਇਕੱਲੇ ਛਾਂ ਵਾਲੇ ਲਾਉਣੇ ਆ ਜੀ ਜਾਂ ਫੁੱਲਾਂ ਵਾਲੇ ਲਾਉਣੇ ਆ। ਫਲ ਵਾਲੇ ਬੂਟੇ ਤਾਂ ਦੇਖੋ ਜੀ ਸੜਕਾਂ 'ਤੇ ਲਾ ਨਹੀਂ ਸਕਦੇ, ਉਹਦੀ ਬਹੁਤ ਵੱਡੀ ਪ੍ਰੋਬਲਮ ਹੈ।
ਜੀ।
ਅਸੀਂ ਮੈਂ ਭੱਗ ਰੋਡ 'ਤੇ ਪਰਸੋਂ ਹੀ ਜਾ ਕੇ ਆਇਆ ਜੀ, ਆਪਣੇ ਮਾਸਟਰ ਜੀ ਨੇ ਸਮਾਗ, ਮੈਂ ਉਹਨਾਂ ਦਾ ਨਾਮ ਭੁੱਲ ਗਿਆ ਜੀ ਪੂਰਾ, ਸੱਤ ਨੰਬਰ ਗਲੀ 'ਚ ਰਹਿੰਦੇ ਆ ਸ਼ਾਇਦ, ਸੁਖਦੇਵ ਸਿੰਘ ਹੈ।
ਹਾਂਜੀ। ਜੀ। ਹਾਂਜੀ ਹਾਂਜੀ। ਸੁਖਦੇਵ ਸਿੰਘ ਸਵਾਲ। ਜੀ ਹਾਂਜੀ।
ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਉਹਨਾਂ ਦੀ ਗਲੀ 'ਚ ਨਾ ਵੀ ਅੰਬ ਦਾ ਬੂਟਾ ਲੱਗਿਆ ਹੋਇਆ, ਫਲ ਆ। ਕਹਿੰਦੇ ਜਦੋਂ ਫਲ ਲੱਗ ਜਾਂਦਾ ਨਾ, ਬੱਚੇ ਆਮ ਉੱਥੇ ਰੋੜੇ ਮਾਰਦੇ ਆ ਕੇ ਵੀ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਨੇ।
ਹੂੰ।
ਇਸ ਕਰਕੇ ਅਸੀਂ ਫਲ ਵਾਲਾ ਬੂਟਾ ਕੋਈ ਨਹੀਂ ਲਾਉਂਦੇ। ਜੇ ਸਾਡੇ ਕੋਲੇ ਕੋਈ ਫਲ ਵਾਲਾ ਬੂਟਾ ਆਉਂਦਾ ਵੀ ਹੈ, ਉਹ ਅਸੀਂ ਪਾਰਕਾਂ ਵਗੈਰਾ 'ਚ ਅੰਦਰ ਲਾਉਣੇ ਆ ਜਾਂ ਕਿਸੇ ਨੂੰ ਦੇ ਦੇਣੇ ਆ, ਗਿਫਟ ਕਰ ਦੇਣੇ ਆ ਕਿਸੇ ਨੂੰ ਵੀ ਤੁਸੀਂ ਆਪਣੇ ਘਰੇ ਲਾਓ, ਅਤੇ ਉਹ ਇਸ ਤਰ੍ਹਾਂ ਅਸੀਂ ਵੰਡਦੇ ਨੇ ਜੀ ਫਲਾਂ ਵਾਲੇ ਬੂਟੇ।
ਅੰਦਰਲੇ ਪਾਸੇ। ਹੁਣ ਕਿਵੇਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਕ- ਕਿਸੇ ਇੱਕ ਸਮਾਂ ਸੀ ਬਠਿੰਡਾ ਜਮਾਂ ਦਰਖਤਾਂ ਤੋਂ ਸੱਖਣਾ ਸੀ, ਹੁਣ ਤੁਹਾਡੀ ਸੰਸਥਾ ਦੇ ਹੋਰ ਵੀ ਕਈ ਸੰਸਥਾਵਾਂ ਕੰਮ ਕਰ ਰਹੀਆਂ ਅਤੇ ਅੱਗੇ ਨਾਲੋਂ ਬਹੁਤ ਫਰਕ ਪਿਆ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ। ਜਿਵੇਂ ਹੁਣ ਤੁਸੀਂ ਰਿੰਗ ਰੋਡ 'ਤੇ ਜਾਓਗੇ, ਤੁਸੀਂ ਦੇਖੋਗੇ ਕਿੱਡੇ ਸੋਹਣੇ ਲੱਗਦੇ ਦਰਖਤ, ਲੱਗਦੇ ਨਾ ਸੋਹਣੇ?
ਬਿਲ ਹਾਂਜੀ ਹਾਂਜੀ, ਬਹੁਤ ਸੋਹਣੇ।
ਅੱਛਾ, ਤੁਸੀਂ ਸੌ ਫੁੱਟੀ 'ਤੇ ਜਾਇਓ, ਸਾਹਿਬਜ਼ਾਦਾ ਅਜੀਤ ਸਿੰਘ ਚੌਂਕ ਤੋਂ ਲੈ ਕੇ ਪਾਵਰ ਹਾਊਸ ਰੋਡ ਦੇ ਲਾਈਟਾਂ ਤੱਕ ਜਾਇਓ ਜੀ, ਉਹ ਸਾਰੇ ਦਰਖਤ ਮੈਂ ਇਕੱਲੇ ਨੇ ਲਾਏ ਆ।
ਹਾਂਜੀ। ਜੀ ਜੀ।
ਠੀਕ ਆ ਨੀ? ਹੁਣ ਚਲੋ ਮੇਰੇ ਨਾਲ ਥੋੜ੍ਹੇ ਜਿਹੇ ਮੈਂਬਰ ਹੋਰ ਵੀ ਸੀਗੇ, ਅਸੀਂ ਉਹਨਾਂ ਦੀ ਕਾਂਟ ਛਾਂਟ ਵੀ ਕਰਦੇ ਰਹੇ ਹਾਂ, ਪਾਣੀ ਵਗੈਰਾ ਵੀ ਦਿੰਦੇ ਰਹੇ ਹਾਂ।
ਹਾਂਜੀ।
ਸਭ ਤੋਂ ਪਹਿਲਾਂ ਲਾਉਣ ਵੇਲੇ ਮੈਂ ਲਾਏ ਸੀ ਬੂਟੇ ਉਹ। ਉਹ ਤੁਸੀਂ ਦੇਖੋ ਜਦੋਂ ਉੱਥੇ ਰੋਡ 'ਤੇ ਜਾਓਗੇ ਕਿੱਡੇ ਸੋਹਣੇ ਲੱਗਦੇ ਆ ਉਹ।
ਬਹੁਤ ਸੋਹਣੇ।
ਅਤੇ ਸੌ ਫੁੱਟੀ ਜੋ ਵੀ ਕਿਤੇ ਕਟਿੰਗ ਵਗੈਰਾ ਕਰਨ ਵਾਲੀ ਹੈ, ਸਾਰੀ ਮੈਂ ਉੱਥੇ ਕਟਿੰਗ ਵਗੈਰਾ ਕਰਦਾ ਜੀ ਆਪਦੇ ਬੂਟਿਆਂ ਦੀ।
ਹੋਰ ਤੁਸੀਂ ਸਾਡੇ ਕੋਲ ਆਏ ਤੇ ਕੋਈ ਕੋਈ ਗੱਲਬਾਤ ਹੋਰ ਮਨ 'ਚ ਰਹਿੰਦੀ ਹੋਏ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਉਹ ਦੱਸ ਦਿਓ।
ਮੈਂ ਤਾਂ ਇਹੀ ਕਹਿਣਾ ਵੀ ਵੱਧ ਤੋਂ ਵੱਧ ਜੁੜੋ ਜੀ ਸਾਰੇ ਭੈਣ ਭਾਈ ਰਲ ਮਿਲ ਕੇ ਆਪਾਂ, ਕੋਈ ਵੀ ਟੀਮ ਬਣੀ ਵੀ ਹੈ, ਕਿੱਥੇ ਵੀ ਬਣੀ ਵੀ ਹੈ, ਹੈ ਨਾ, ਇਹ ਆਪਣਾ ਸਾਂਝਾ ਕੰਮ ਹੈ ਸਰ ਦਾ।
ਹੂੰ। ਬਿਲਕੁਲ।
ਵੀ ਸਾਂਝਾ ਨੂੰ ਸਾਂਝਾ ਹੋਣ ਕਰਕੇ ਆਪਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਬੂਟੇ ਲਾਉਣੇ ਚਾਹੀਦੇ ਆ। ਕਿਸੇ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਗੁੱਸਾ ਨਹੀਂ ਰੱਖਣਾ ਚਾਹੀਦਾ। ਮੈਨੂੰ ਕਿਸੇ ਨਾਲ ਕੋਈ ਗੁੱਸਾ ਨਹੀਂ, ਮੇਰੇ ਲਈ ਸਭ ਇੱਕੋ ਹੈ, ਸਭ ਮੇਰੇ ਭਾਈ ਹੈ।
ਜੀ ਜੀ।
ਅਤੇ ਮੈਂ ਤਾਂ ਇਹ ਚਾਹੁੰਦਾ ਵੀ ਸਭ ਰਲ ਮਿਲ ਕੇ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਆ ਜੀ।
ਹੂੰ। ਬਿਲਕੁਲ।
ਆਪਣੇ ਬਠਿੰਡੇ ਨੂੰ ਸੋਹਣਾ ਬਣਾਉਣਾ ਆਪਾਂ, ਜਿਸ ਤਰ੍ਹਾਂ ਪਟਿਆਲਾ ਲੁਧਿਆਣਾ ਉਸ ਤੋਂ ਵੀ ਸੋਹਣਾ ਬਣਾਉਣਾ ਹੈ ਆਪਾਂ, ਵੀ ਲੋਕ ਜੇ ਇੱਥੇ ਆਉਣ ਵੀ ਕਹਿਣ ਵੀ ਹਾਂ ਵੀ ਬਠਿੰਡੇ 'ਚ ਬਹੁਤ ਜ਼ਿਆਦਾ ਦਰਖਤ ਹੈ।
ਸਿੱਧੂ ਸਾਹਿਬ, ਜਿਵੇਂ ਤੁਸੀਂ ਅਤੇ ਤੁਹਾਡੀ ਟੀਮ ਲੱਗੀ ਹੋਈ ਆ, ਉਹ ਦਿਨ ਦੂਰ ਨਹੀਂ ਕਿ ਪੰਜਾਬ ਤੋਂ ਸਭ ਤੋਂ ਵੱਧ ਦਰਖਤ ਬਠਿੰਡੇ ਹੋ ਜਾਣਗੇ, ਕਿਉਂਕਿ ਬਠਿੰਡੇ ਵਾਲੇ ਜਿਸ ਪਾਸੇ ਚੱਲ ਪੈਣ ਫਿਰ ਉਹ ਪੂਰਾ ਕਰਕੇ ਹਟਦੇ ਆ।
ਹਾਂਜੀ
ਅਤੇ ਤੁਸੀਂ ਅੱਜ ਸਾਡੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਅਤੇ ਦੋਸਤੋ, ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ ਅਤੇ ਸਾਨੂੰ ਆਪਣੇ ਜਿਹੜੇ ਸੁਝਾਅ ਸਾਡੇ ਮੈਸੇਜ ਬਾਕਸ ਵਿੱਚ ਭੇਜੋ ਅਤੇ ਸਾਡੀ ਬੈਲ ਆਈਕਨ ਤੁਸੀਂ ਖੜਕਾ ਦਿਓ, ਅਤੇ ਅੱਗੇ ਤੋਂ ਤੁਹਾਨੂੰ ਕਿਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਤੁਹਾਨੂੰ ਅਸੀਂ ਪੇਸ਼ ਕਰੀਏ ਉਹ ਵੀ ਦੱਸਿਓ। ਹਾਂਜੀ ਦੋਸਤੋ, ਜੇ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ ਜਾਂ ਕੋਈ ਇਹਨਾਂ ਤੋਂ ਕੋਈ ਗੱਲਬਾਤ ਕੋਈ ਜਾਂ ਕਿਤੇ ਪੌਦੇ ਲਵਾਉਣੇ ਆ ਜਾਂ ਕੋਈ ਇਸ ਤਰ੍ਹਾਂ ਦੀ ਸਾਂਝੀ ਥਾਂ 'ਤੇ ਕੋਈ ਦਰਖਤ ਕੱਟਣ ਵਾਲਾ, ਉਹ ਨਰਿੰਦਰ ਸਿੱਧੂ ਗਾਂਧੀ ਜੀ ਆਪਣਾ ਤੁਹਾਨੂੰ ਨੰਬਰ ਦੱਸ ਰਹੇ ਆ ਅਤੇ ਉਹ ਨੋਟ ਕਰ ਦੱਸਿਓ ਜੀ।
ਮੇਰਾ ਨੰਬਰ ਹੈਗਾ ਜੀ ਪਝੱਤਰ ਅੱਠ ਸੌ ਇਕਾਨਵੇਂ ਚੌਂਹਠ ਜੀਰੋ ਜੀਰੋ ਇੱਕ, ਮੇਰੇ ਪਰਸਨਲ ਨੰਬਰ ਹੈ ਜੀ।
ਇੱਕ ਵਾਰ ਹੋਰ ਦੱਸ ਦਿਓ।
ਪਝੱਤਰ ਅੱਠ ਸੌ ਇਕਾਨਵੇਂ ਚੌਂਹਠ ਜੀਰੋ ਜੀਰੋ ਇੱਕ।
ਜੇ ਤੁਹਾਨੂੰ ਕਿਸੇ ਨੂੰ ਕਿ ਰੁੱਖਾਂ ਪ੍ਰਤੀ ਜਾਂ ਕੋਈ ਜਾਨਵਰਾਂ ਪ੍ਰਤੀ ਜਾਂ ਕੋਈ ਹੋਰ ਲੋੜ ਪੈਂਦੀ ਹੈ ਕਿਤੇ ਇਹਨਾਂ ਦੀ ਇਹਨਾਂ ਦੀ ਟੀਮ ਦੀ, ਤਾਂ ਇਸ ਨੰਬਰ 'ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਠੀਕ ਹੈ।
ਧੰਨਵਾਦ। ਹਾਂਜੀ।